ਬੱਸ ਅੱਡੇ ਦੇ ਕੀ ਹਾਲ?
ਸਮਾਰਟ ਸਿਟੀ ਤਾਂ ਹੈ ਹੀ ਨਹੀਂ।
ਕੀ ਹਾਲ ਨੇ ਬੱਸ ਸਟੈਂਡ ਦੇ ਅੱਡਿਆਂ ਦੇ?
ਇਹ ਹਾਲ ਤਾਂ ਇਹ ਐਂਟਰ ਹੋਣਾ ਔਖਾ ਜੀ, ਬੱਸ ਸਟੈਂਡ ਦੇ ਅੰਦਰ ਐਂਟਰ ਹੋ ਕੇ ਵੇਖ ਲਓ, ਜੁੱਤੀ ਲਾਹ ਕੇ ਐਂਟਰ ਹੋਵੋਗੇ।
ਸ਼ਹਿਰਾਂ ਦੇ ਬੱਸ ਸਟੈਂਡ ਦੇਖੇ ਆ ਕਦੀ, ਆਹ ਹਾਲ ਬਣੇ ਦੇਖੇ ਉਹਨਾਂ ਦੇ?
ਮੱਛੀਆਂ ਛੱਡਣੀਆਂ ਇੱਥੇ।
ਅੰਮ੍ਰਿਤਸਰ ਜ਼ਿਲ੍ਹਾ ਸਮਾਰਟ ਸਿਟੀ ਆ ਤੇ ਵੇਖੋ ਇੱਥੋਂ ਦਾ ਹਾਲ ਵੇਖੋ ਵੀ ਹੈਗੀ ਕੋਈ ਸਮਾਰਟ ਸਿਟੀ?
ਬੱਸ ਅੱਡਾ ਸਮਾਰਟ ਸਿਟੀ ਦੇ ਵਿੱਚ ਨਹੀਂ ਆਉਂਦਾ?
ਆਉਂਦਾ ਜੀ, ਆਉਂਦਾ, ਪਰ ਵੇਖ ਲਓ ਆਹ ਸਮਾਰਟ ਸਿਟੀ ਆ, ਇੱਥੇ ਕਿਸੇ ਨੇ ਵੇਂਹਦਾ ਹੀ ਨਹੀਂ, ਕੋਈ ਪੁੱਛਦਾ ਹੀ ਕਿਸੇ ਨੂੰ ਕੱਖ ਨਹੀਂ ਆ।
ਹੁਣ ਤੇ ਚਲੋ ਆਹ ਮਹੀਨਾ ਮੀਂਹ ਦੇ ਨਾਲ ਲੰਘ ਗਿਆ, ਹੁਣ ਤੇ ਉਹਨਾਂ ਦਾ ਅਸੀਂ ਕੋਈ ਗਾੜੀਓਂ ਜਵਾਬ ਨਹੀਂ ਦੇ ਸਕਦੇ। ਉਹ ਕਹਿੰਦੇ ਸੁੱਕ ਪੱਕਾ ਹੋਊਗਾ ਤੇ ਕਰਾਂਗੇ। ਪਹਿਲਾਂ ਜਦੋਂ ਸੁੱਕ ਪੱਕਾ ਸੀ ਉਦੋਂ ਵੀ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਮੀਂਹ ਕਿਹੜਾ 12 ਮਹੀਨੇ ਪੈਂਦਾ ਰਹਿੰਦਾ? ਮੀਂਹ ਕਿਤੇ ਨਾ ਕਿਤੇ ਸਾਉਣ ਦੇ ਮਹੀਨੇ ਜ਼ਿਆਦਾ ਪੈਂਦਾ ਜਾਂ ਵੱਧ ਤੋਂ ਵੱਧ ਜਦ ਸਰਦੀਆਂ ਸ਼ੁਰੂ ਹੁੰਦੀਆਂ ਉਦੋਂ ਪੈਂਦਾ, ਜਦ ਸੁੱਕਾ ਹੁੰਦਾ ਉਦੋਂ ਵੀ ਨਹੀਂ ਠੀਕ ਕਰਕੇ ਜਾਂਦਾ।
ਹੁਣ ਉਹਨਾਂ ਦਾ ਇਹੋ ਹੀ ਬਹਾਨਾ ਵਾ।
ਦੇਖਦੇ ਹੋ 110 ਰੁਪਏ ਪਰਚੀ 2 ਘੰਟਿਆਂ ਦੀ 220, ਸਮੇਂ-ਸਮੇਂ ਨਾਲ 100-100 ਰੁਪਇਆ ਪਰਚੀ 'ਚ ਵਾਧਾ ਹੁੰਦਾ ਜਾਂਦਾ ਹੈ। ਪਰ ਲੱਗਦਾ ਨਹੀਂ ਹੈ ਜਿਹੜੀਆਂ ਇੱਥੇ ਬੈਟਰੀਆਂ ਚੋਰੀਆਂ ਹੁੰਦੀਆਂ, ਬੱਸ ਅੱਡੇ ਦੀ ਸਾਫ਼ ਸਫਾਈ, ਬੱਸ ਅੱਡੇ ਦਾ ਜੋ ਰੱਖ ਰਖਾਵ ਹੈ ਉਹ ਕਿਉਂ ਨਹੀਂ ਕੀਤਾ ਜਾਂਦਾ? ਪੈਸੇ ਜਾ ਕਿੱਥੇ ਰਹੇ ਆ?
ਵੇਖੋ ਜੀ, ਸਾਡੀ ਤਾਂ ਜਿਹੜੀ ਨਸ ਤੇ ਹੱਥ ਰੱਖੋਗੇ ਨਾ, ਉਹੀ ਦੁਖਦੀ ਹੈ।
ਇਹ ਵੀ ਕਹਿੰਦੇ ਨੇ ਕਿ ਬੱਸ ਵਾਲੇ ਬੱਸ ਸਟੈਂਡ ਤੋਂ ਬਾਹਰ ਸਵਾਰੀਆਂ ਕਿਉਂ ਲਾਹੁੰਦੇ ਆ, ਜੇਕਰ ਕੋਈ ਹਾਦਸਾ ਵਾਪਰ ਜੇ, ਲੱਗਦਾ ਨਹੀਂ ਕੋਈ ਬੱਸ ਸਟੈਂਡ ਦੇ ਅੰਦਰ ਜੋ
ਇੱਥੇ ਲਾਉਣ ਨੂੰ ਜਗ੍ਹਾ ਹੀ ਨਹੀਂ ਹੈ।
ਮੰਨ ਲਓ ਜੇਕਰ ਬੱਸ ਤੋਂ ਥੱਲੇ ਡਿੱਗਦੀ ਹੈ, ਰੱਬ ਨਾ ਕਰੇ ਜੇਕਰ ਬੱਸ ਉੱਤੋਂ ਲੰਘ ਜੇ ਜਾਂ ਬੱਸ ਪਲਟ ਜੇ, ਖੱਡੇ 'ਚ ਵੱਜਣਾ, ਜ਼ਿੰਮੇਵਾਰ ਕੌਣ ਚੱਕੇਗਾ ਉਸ ਦੀ?
ਅੰਮ੍ਰਿਤਸਰ ਅੱਡੇ ਵੱਲ ਨਹੀਂ ਕੋਈ ਵੇਂਹਦਾ, ਬਸ ਇਹ ਆ ਵੀ ਆਪਣਾ ਵੇਂਹਦੇ ਵੀ ਜੇਬ ਕਿੱਥੋਂ ਭਰਨੀ ਆ, ਉਹ ਆਪਣੀ ਭਰੀ ਜਾਂਦੇ।
ਮੰਤਰੀਆਂ ਦੇ ਘਰਾਂ ਦੇ ਬਾਹਰ, ਸਰਕਾਰਾਂ ਦੇ ਘਰਾਂ ਦੇ ਬਾਹਰ, ਕੋਈ ਵੱਡੇ ਨੁਮਾਇੰਦਿਆਂ ਦੇ ਘਰਾਂ ਦੇ ਬਾਹਰ ਇਸ ਤਰ੍ਹਾਂ ਟੋਏ, ਇਸ ਤਰ੍ਹਾਂ ਗੰਦਗੀ ਦੇਖੀ?
ਕਦੀ ਹੁੰਦਾ ਹੀ ਨਹੀਂ ਜੀ। ਜੇ ਮੰਤਰੀ ਦੇ ਘਰ ਅੱਗੇ ਤਾਂ ਹੋਊਗਾ ਤੇ ਸਵੇਰ ਨੂੰ ਸਰਕਾਰ ਨਾ ਬੰਦ ਹੋ ਜਾਊਗੀ।
ਬਿਲਕੁਲ ਸਾਹਮਣੇ ਹੀ ਤੁਹਾਡੇ ਪੁਲਿਸ ਚੌਂਕੀ ਹੈ ਕਿ ਉੱਥੇ ਪੁਲਿਸ ਵਾਲਿਆਂ ਨੇ ਵੀ ਨਹੀਂ ਕਿਹਾ ਕਿ ਇੱਥੋਂ ਸਾਡੀਆਂ ਗੱਡੀਆਂ ਵੀ ਲੰਘੀਆਂ ਨੇ, ਸਾਡੇ ਅਫਸਰ ਵੀ ਆਉਣੇ ਆ। ਇਹ ਡੇਲੀ ਇੱਥੇ ਲੋਕ ਇੰਨੇ ਆਉਂਦੇ ਨੇ, ਬਾਹਰ ਸ਼ਹਿਰਾਂ ਤੋਂ ਵੀ ਆਉਂਦੇ ਆ, ਲੋਕਲ ਵੀ ਆਉਂਦੇ ਆ, ਤਾਂ ਲੱਗਦਾ ਨਹੀਂ ਹੈ ਕਿ ਇਸ ਦੀ ਦੇਖ ਰੇਖ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਅੱਗੇ ਰੱਖਣੀ ਚਾਹੀਦੀ?
ਬਹੁਤ ਜ਼ਰੂਰੀ ਆ, ਪਰ ਪੁਲਿਸ ਵਾਲਾ ਕੋਈ ਵੇਂਹਦਾ ਹੀ ਨਹੀਂ।
ਇਹ ਜਿਹੜੇ ਖੱਡੇ ਆ, ਜੇ ਕੋਈ ਬੱਸ ਭਜਾ ਕੇ ਨਿਕਲਦਾ ਟਾਈਮ ਉਹਨਾਂ ਕੋਲ ਪਟੇ, ਕਈਆਂ ਗੱਡੀਆਂ ਟੁੱਟ ਜਾਂਦੀਆਂ, ਕਮਾਨੀਆਂ ਝੜ ਜਾਂਦੀਆਂ ਨੇ।
2004 ਤੋਂ ਇੱਥੇ ਰਹਿ ਰਹੇ ਹੋ, ਮਤਲਬ 20 ਸਾਲਾਂ 'ਚ ਹਾਲਾਤ ਵਿਗੜੇ ਹੀ ਹੈ, ਸੁਧਰੇ ਨਹੀਂ।
ਸੁਧਰੇ ਨਹੀਂ, ਮਾਸਾ ਨਹੀਂ ਸੁਧਰੇ, ਵਿਗੜੇ ਹੀ ਆ।
ਅੰਮ੍ਰਿਤਸਰ ਸਮਾਰਟ ਸਿਟੀ ਆਖੀ ਜਾਂਦੀ ਹੈ, ਪਰ ਸਮਾਰਟ ਸਿਟੀ ਦੇ ਵਿੱਚ ਕਿੰਨਾ ਕੁ ਅਹਿਮ ਰੋਲ ਬੱਸ ਅੱਡੇ ਦਾ ਹੈਗਾ? ਅੰਮ੍ਰਿਤਸਰ ਦੇ ਬੱਸ ਅੱਡੇ ਉੱਤੇ ਮੌਜੂਦ ਹੈ, ਤਸਵੀਰਾਂ ਦੇਖ ਸਕਦੇ ਹੋ ਤੁਸੀਂ ਅੰਮ੍ਰਿਤਸਰ ਦੇ ਬੱਸ ਅੱਡੇ ਦੀਆਂ, ਜਿੱਥੇ ਹਰ ਆਉਣ ਵਾਲੀ ਸਵਾਰੀ, ਹਰ ਆਉਣ ਵਾਲੀ ਬੱਸ ਨੂੰ ਖਤਰਾ ਹੈਗਾ। ਇੱਥੋਂ ਤੱਕ ਕਿ ਜਦ ਇਸ ਖੱਡਿਆਂ ਦੇ ਵਿੱਚ ਬੱਸ ਵੱਜਦੀ ਹੈ, ਜੋ ਸਵਾਰੀ ਹੁੰਦੀ ਹੈ, ਜੋ ਪੈਸੇਂਜਰ ਹੁੰਦੇ ਹੈ, ਉਹਨਾਂ ਨੂੰ ਇੱਕ ਤਾਂ ਇਹ ਚਿੱਕੜ ਦੇ ਵਿੱਚੋਂ ਲੰਘਣਾ ਪੈਂਦਾ ਹੈ, ਦੂਜਾ ਜੇਕਰ ਬੱਸ ਇਸ ਚਿੱਕੜ ਦੇ ਵਿੱਚੋਂ ਲੰਘਦੀ ਹੈ, ਖੱਡਿਆਂ ਦੇ ਵਿੱਚੋਂ ਲੰਘਦੀ ਹੈ, ਤਾਂ ਕਿਤੇ ਨਾ ਕਿਤੇ ਬੱਸ ਦੇ ਪਲਟਣ ਦਾ ਵੀ ਡਰ ਹੁੰਦਾ ਹੈ। ਹਾਲਾਂਕਿ ਇਹ ਖੱਡਿਆਂ ਤੋਂ ਇਲਾਵਾ ਵੱਡੇ ਵੱਡੇ ਇੱਕ ਕਹਿ ਸਕਦੇ ਆ ਗਟਰ ਜੋ ਖੁੱਲੇ ਹੋਏ ਨੇ ਇਸ ਬੱਸ ਅੱਡੇ ਦੇ ਵਿੱਚ, ਤਸਵੀਰਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਪਰ ਲੋਕ ਕਿੰਨਾ ਕੁ ਤੰਗ ਹੁੰਦੇ ਨੇ, ਇਹ ਹੁਣ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਬੱਸ ਲੰਘ ਰਹੀ ਹੈ ਤੇ ਖੱਡਿਆਂ ਦੇ ਵਿੱਚੋਂ ਕਿਸ ਤਰੀਕੇ ਬੱਸ ਡੋਲਦੀ ਹੋਈ ਦਿਖਦੀ ਹੈ।
ਇਸ ਹੌਲੀ ਸਪੀਡ ਦੇ ਵਿੱਚ ਵੀ ਬੱਸ ਕਿੰਨੀ ਹਿੱਲ ਰਹੀ ਹੈ, ਕਿੰਨੀ ਡੋਲ ਰਹੀ ਹੈ, ਇਹ ਤੁਸੀਂ ਆਪਣੀ ਤਸਵੀਰਾਂ ਤੇ ਦੇਖ ਸਕਦੇ ਹੋ। ਪਰ ਜੇਕਰ ਬੱਸ ਲੇਟ ਹੋਵੇ, ਬੱਸ ਨੂੰ ਕਾਹਲੀ ਹੋਵੇ ਜਾਂ ਟਾਈਮ ਜ਼ਿਆਦਾ ਹੋ ਗਿਆ ਹੋਵੇ ਤੇ ਬੱਸ ਆਪਣੇ ਮੌਕੇ ਤੇ ਟਾਈਮ ਤੇ ਨਾ ਪਹੁੰਚ ਸਕੀ ਹੋਵੇ ਤੇ ਜੇਕਰ ਬੱਸ ਪਲਟ ਜੇ ਤਾਂ ਕੌਣ ਜ਼ਿੰਮੇਵਾਰੀ ਉਠਾਏਗਾ ਇਸ ਦੀ? ਪਰ ਜਿਸ ਕੋਲ ਇਹ ਠੇਕਾ ਹੈਗਾ ਜਾਂ ਜਿਸ ਦੇ ਅੰਡਰ ਇਹ ਸਾਰਾ ਬੱਸ ਸਟੈਂਡ ਚੱਲਦਾ ਹੈ, ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕਿਉਂਕਿ ਪਰ ਪਰਚੀ ਦੇ ਉੱਤੇ, ਪਰ ਬੱਸ ਦੇ ਉੱਤੇ 110 ਰੁਪਏ ਪਰਚੀ ਲਿੱਤੀ ਜਾਂਦੀ ਹੈ। ਸੋ ਗੱਲਬਾਤ ਕਰਦੇ ਹਾਂ ਡਰਾਈਵਰ, ਕੰਡਕਟਰ ਜਾਂ ਜੋ ਇਸ ਬੱਸ ਅੱਡੇ ਤੇ ਡੇਲੀ ਆਉਂਦੇ ਨੇ, ਜਿਨ੍ਹਾਂ ਦਾ ਇੱਥੇ ਆਉਣ ਜਾਣ ਲੱਗਾ ਰਹਿੰਦਾ ਜਾਂ ਜੋ ਇੱਥੇ ਕੰਮ ਕਰਦੇ ਨੇ, ਕਿਸ ਤਰੀਕੇ ਦਿੱਕਤ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਸਾਡੇ ਨਾਲ ਸਾਰੇ ਹੀ ਮੌਜੂਦ ਨੇ ਜਿਨ੍ਹਾਂ ਨੂੰ ਇਹ ਮਸਲਿਆਂ ਤੇ ਉੱਤੇ ਗੱਲ ਕਰਨੀ ਪਏਗੀ, ਕਿਉਂਕਿ ਨਹੀਂ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ। ਸੋ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਕਵਲਪ੍ਰੀਤ ਸਿੰਘ ਕਵਲ ਆ, ਮੈਂ ਵਰਕਰ ਯੂਨੀਅਨ ਦਾ ਪ੍ਰਧਾਨ ਆ ਇੱਥੇ। ਤੇ ਅੱਡੇ ਦੀ ਵੇਖ ਲਓ, ਇੱਥੇ ਹਾਲਤ ਵੇਖ ਲਓ, 110 ਰੁਪਏ ਪਰਚੀ ਲੈਣ ਡੇ ਆ। ਅੱਡੇ ਦਾ ਐਡਾ ਮਾੜਾ ਹਾਲ ਹੋ ਗਿਆ ਵੀ ਗੱਡੀਆਂ ਪਲਟਣ ਤੱਕ ਜਾਂਦੀਆਂ, ਰੋਜ਼ ਸਾਡੇ ਪਟੇ ਟੁੱਟਣ ਡੇ ਆ। ਆਲੇ ਦਾਲੇ ਕੋਈ ਸਫਾਈ ਦਾ ਨਹੀਂ ਇੱਥੇ ਹੈਗਾ। ਜੇ ਕਹੀਏ ਤਾਂ ਪਹਿਲੋਂ ਗੌਰਮੈਂਟ ਦੇ ਅੰਡਰ ਚ ਰਿਹਾ, ਉਦੋਂ ਵੀ ਬੇੜਾ ਹੀ ਗਰਕ ਹੋ ਗਿਆ। ਜਦੋਂ ਦੀ ਆ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਅੰਮ੍ਰਿਤਸਰ ਜ਼ਿਲ੍ਹਾ ਸਮਾਰਟ ਸਿਟੀ ਆ, ਤੇ ਵੇਖੋ ਇੱਥੋਂ ਦਾ ਹਾਲ ਵੇਖੋ ਵੀ ਹੈਗੀ ਕੋਈ ਸਮਾਰਟ ਸਿਟੀ?
ਬੱਸ ਅੱਡਾ ਸਮਾਰਟ ਸਿਟੀ ਦੇ ਵਿੱਚ ਨਹੀਂ ਆਉਂਦਾ ਜੀ?
ਆਉਂਦਾ ਜੀ, ਆਉਂਦਾ, ਪਰ ਵੇਖ ਲਓ ਆ ਸਮਾਰਟ ਸਿਟੀ ਆ, ਇੱਥੇ ਕਿਸੇ ਨੇ ਵੇਂਦਾ ਹੀ ਨਹੀਂ, ਕੋਈ ਪੁੱਛਦਾ ਹੀ ਕਿਸੇ ਨੂੰ ਕੱਖ ਨਹੀਂ ਆ। ਬੱਸਾਂ ਦਾ ਤਾਂ ਕੋਈ ਵੀ ਵਾਲੀ ਵਾਰਸ ਨਹੀਂ ਰਹਿ ਗਿਆ ਭਾਜੀ। ਵਾਲੀ ਵਾਰਸ ਕੀ, ਪਹਿਲੋਂ ਤਾਂ ਅਸੀਂ ਬੱਸਾਂ ਵਾਲੇ ਤਾਂ ਵੈਸੇ ਹੀ ਖਤਮ ਹੋਏ ਪਏ ਆ, ਬੀਬੀਆਂ ਫ੍ਰੀ ਹੋ ਗਈਆਂ, ਬੀਬੀਆਂ ਕਰਨਾ। ਇੱਧਰ ਵੇਖੋ ਤੁਸੀਂ, ਬੀਬੀਆਂ ਦੀ ਲਾਈਨ ਲੱਗੀ ਆ, ਕੋਈ ਪ੍ਰਾਈਵੇਟ ਬੱਸ ਦੇ ਨਾਲ ਕੋਈ ਚੜ੍ਹ ਕੇ ਖੁਸ਼ ਨਹੀਂ ਹੈਗਾ। ਪ੍ਰਾਈਵੇਟਾਂ ਦਾ ਟੈਕਸ ਨਹੀਂ ਦੇਣ ਡਿਆ, ਕੋਈ ਤਨਖਾਹ ਨਹੀਂ ਮਿਲਦੀ ਮਾਲਕਾਂ ਵੱਲੋਂ। ਕਰਨ ਕੀ, ਜਿਹੜੀ ਗੱਡੀ ਸਾਡੀਆਂ ਗੱਡੀਆਂ ਤੇ ਵੱਧ ਤੋਂ ਵੱਧ ਪੰਜ ਸਵਾਰੀਆਂ ਹੁੰਦੀਆਂ ਤੇ ਰੋਡਵੇ ਤੇ 150 200 ਸਵਾਰੀ ਹੁੰਦੀ ਆ।
ਹੁਣ ਬੱਸ ਅੱਡਾ ਚੱਲਦੇ ਕਿਹਦੇ ਅੰਡਰ ਪਿਆ? ਕਿਉਂਕਿ ਜੇਕਰ 110 ਰੁਪਏ ਪਰਚੀ ਲਿੱਤੀ ਜਾਂਦੀ ਹੈ ਪਰ ਬੱਸ ਕੋਲੋਂ, ਤਾਂ ਦਿਨ ਦੀਆਂ ਪਤਾ ਨਹੀਂ ਕਿੰਨੀਆਂ ਕੁ ਬੱਸਾਂ ਕੋਲੋਂ ਪਰਚੀ ਲਿੱਤੀ ਜਾਏਗੀ। ਤੇ ਫਿਰ ਜੇਕਰ 110 ਪਰਚੀ ਲੈਂਦੇ ਆ, ਲੱਗਦਾ ਨਹੀਂ ਹੈ ਕਿ ਇਸ ਦੀ ਦੇਖ ਰੇਖ, ਉਸ ਦੀ ਸਾਂਭ ਸੰਭਾਲ ਵੀ ਕਰਨੀ ਪਏਗੀ?
ਇਹ ਆ ਹੁਣ ਪ੍ਰਾਈਵੇਟ ਆਪਰੇਟਰਾਂ ਨੇ ਲਿਆ ਆ ਤੇ ਹੁਣ ਆ 3-4 ਮਹੀਨੇ ਹੋ ਗਏ ਉਹਨਾਂ ਦੇ ਅੰਡਰ 'ਚ ਆ। ਪਹਿਲਾਂ ਸਰਕਾਰੀ ਸਰਕਾਰ ਦੇ ਖਾਤੇ ਸੀ। ਅੰਮ੍ਰਿਤਸਰ 1 ਟਰਾਂਸਪੋਰਟ ਦੇ ਵਿੱਚ ਇੱਕ ਨੰਬਰ ਦੇ ਵਿੱਚ ਆਉਂਦਾ ਆ ਡਿਪੂ, ਉਹਦੇ ਅੰਡਰ 'ਚ ਸੀ। ਹੁਣ 3, 4, 5, 6 ਮਹੀਨੇ ਹੋ ਗਏ ਆ ਵੀ ਇਹ ਪ੍ਰਾਈਵੇਟ ਅੱਡਾ। ਹੁਣ ਇਸ ਵੇਲੇ ਦੇਖ ਰੇਖ ਜਿੰਨੀ ਵੀ ਕਰਨੀ ਹੈ ਪ੍ਰਾਈਵੇਟ ਨੇ ਕਰਨੀ ਆ, ਕੋਈ ਕਿਸੇ ਨੇ ਨਹੀਂ, ਸਰਕਾਰੀ ਬੰਦੇ ਨੇ ਕਿਸੇ ਨੇ ਨਹੀਂ ਕਰਨੀ। ਜੋ ਵੀ ਕਰਨਗੇ, ਜਿੰਨੇ ਹੁਣ ਇਹ ਵੇਲੇ ਪਰਚੀ ਲੈਣ ਦੇ 110 ਰੁਪਏ, ਸਾਰੀ ਦੇਖ ਰੇਖ ਇਹਨਾਂ ਦੇ ਵਿੱਚ।
ਫਿਰ ਕਰਦੇ ਕਿਉਂ ਨਹੀਂ ਇਹ ਦੇਖ ਰੇਖ? ਫਿਰ ਉਹ ਪਰਚੀ ਦੇ ਪੈਸੇ ਜਾਂਦੇ ਕਿੱਥੇ ਨੇ? ਕਿ ਸਿਰਫ ਆਪਣਾ ਘਰ ਚਲਾਉਣ ਲਈ ਬੈਠੇ ਨੇ ਜਾਂ ਜਿਹੜੇ ਲੋਕਾਂ ਨੂੰ ਇੱਥੇ ਦਿੱਕਤ ਪਰੇਸ਼ਾਨੀ ਆ ਰਹੀ ਹੈ, ਉਹ ਕਿਸ ਕੋਲ ਜਾ ਕੇ ਆਪਣੀ ਮੰਗ ਰੱਖਣਗੇ?
ਉਹ ਆਪਾਂ ਮੰਗ ਰੱਖੀ, ਸਾਰੀ ਸਾਡੀ ਯੂਨੀਅਨ ਗਈ ਦੋ ਤਿੰਨ ਵਾਰੀ, ਉਹ ਆਂਦੇ ਵੀ ਸਾਡਾ ਪਾਸ ਹੋਇਆ ਬਿੱਲ, ਅਸੀਂ ਬਣਾਵਾਂਗੇ, ਪੱਕਾ ਰੋਡ ਬਣਾਵਾਂਗੇ ਸੀਮਟ ਵਾਲਾ। ਪਰ ਕਹਿੰਦੇ ਵੀ ਮੀਂਹ ਬਾਰਿਸ਼ ਆ ਜਾਂਦੀ, ਬਾਰਿਸ਼ ਕਾਰਨ ਰੋਜ਼ ਖੱਡੇ ਪੈ ਜਾਂਦੇ ਆ। ਇੱਕ ਦੋ ਵਾਰੀ ਠੀਕ ਆ, ਉਹਨਾਂ ਬਰੋਬਰ ਕੀਤਾ, ਵਧੀਆ ਕੀਤਾ, ਪਰ ਫੇਰ ਜਾ ਕੇ ਬਾਰਿਸ਼ ਕਾਰਨ। ਪਰ ਇਹ ਵੇਲੇ ਇੰਨਾ ਖੱਡਿਆਂ ਦਾ ਬੁਰਾ ਹਾਲ ਆ ਵੀ ਰੋਜ਼ ਦੋ ਚਾਰ ਗੱਡੀਆਂ ਦੇ ਪੱਟੇ ਟੁੱਟਦੇ ਆ, ਦੋ ਚਾਰ ਲੇਡੀ ਆ ਜਦੋਂ ਰੋਡਵੇ ਤੇ ਚੜ੍ਹਦੀ, ਦੋ ਚਾਰ ਥੱਲੇ ਡਿੱਗਦੇ ਆ, ਰੋਜ਼ ਹੀ ਸੱਟ ਪੇਟ ਹਰ ਇੱਕ ਨੂੰ ਲੱਗਣ ਡਈ ਇੱਥੇ ਜੀ।
ਤੁਸੀਂ ਦੱਸ ਰਹੇ ਹੋ ਕਿ ਇੱਕ ਅੱਧੀ ਲੇਡੀ ਵੀ ਬੱਸ ਤੋਂ ਥੱਲੇ ਡਿੱਗੀ ਹੈ। ਮੰਨ ਲਓ ਜੇਕਰ ਬੱਸ ਤੋਂ ਥੱਲੇ ਡਿੱਗਦੀ ਹੈ, ਰੱਬ ਨਾ ਕਰੇ ਜੇਕਰ ਬੱਸ ਉੱਤੋਂ ਲੰਘ ਜੇ ਜਾਂ ਬੱਸ ਪਲਟ ਜੇ ਖੱਡੇ 'ਚ ਵੱਜਣਾ, ਜ਼ਿੰਮੇਵਾਰ ਕੌਣ ਚੱਕੇਗਾ ਉਸ ਦੀ?
ਜ਼ਿੰਮੇਵਾਰ ਤਾਂ ਇਸ ਵੇਲੇ ਤਾਂ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਹੈ। ਕੋਈ ਨਹੀਂ ਇੱਥੇ ਆਉਂਦਾ, ਕੋਈ ਅਧਿਕਾਰੀ ਇੱਥੇ ਦੱਸੋ, ਕੋਈ ਅੰਮ੍ਰਿਤਸਰ ਦਾ ਕੋਈ ਕਿੰਨੇ ਆਮ ਆਦਮੀ ਦੇ ਆਇਆ ਕਦੀ ਅੰਮ੍ਰਿਤਸਰ ਅੱਡੇ ਵੱਲ ਨਹੀਂ ਕੋਈ ਵਹਿੰਦਾ। ਬਸ ਇਹ ਆ ਵੀ ਆਪਣਾ ਵਹਿੰਦੇ ਵੀ ਜੇਬ ਕਿੱਥੋਂ ਭਰਨੀ ਆ, ਉਹ ਆਪਣੀ ਭਰੀ ਜਾਂਦੇ, ਹੋਰ ਕੋਈ ਕਿਸੇ ਨੂੰ ਨਹੀਂ ਵਹਿੰਦਾ।
ਬਿਲਕੁਲ ਸਾਹਮਣੇ ਹੀ ਤੁਹਾਡੇ ਪੁਲਿਸ ਚੌਂਕੀ ਹੈ ਕਿ ਉੱਥੇ ਪੁਲਿਸ ਵਾਲਿਆਂ ਨੇ ਵੀ ਨਹੀਂ ਕਿਹਾ ਕਿ ਇੱਥੋਂ ਸਾਡੀਆਂ ਗੱਡੀਆਂ ਵੀ ਲੰਘੀਆਂ ਨੇ, ਸਾਡੇ ਅਫਸਰ ਵੀ ਆਉਣੇ ਆ। ਇਹ ਡੇਲੀ ਇੱਥੇ ਲੋਕ ਇੰਨੇ ਆਉਂਦੇ ਨੇ, ਬਾਹਰ ਸ਼ਹਿਰਾਂ ਤੋਂ ਵੀ ਆਉਂਦੇ ਆ, ਲੋਕਲ ਵੀ ਆਉਂਦੇ ਆ, ਤਾਂ ਲੱਗਦਾ ਨਹੀਂ ਹੈ ਕਿ ਇਸ ਦੀ ਦੇਖ ਰੇਖ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਅੱਗੇ ਰੱਖਣੀ ਚਾਹੀਦੀ?
ਤੇ ਬਹੁਤ ਜ਼ਰੂਰੀ ਆ। ਪੁਲਿਸ ਵਾਲਾ ਕੋਈ ਵਹਿੰਦਾ ਹੀ ਨਹੀਂ ਆ। ਸਾਹਮਣੇ ਤੁਹਾਡੇ ਪੁਲਿਸ ਚੌਂਕੀ ਬਣੀ ਆ, ਕੋਈ ਵੇਖੋ ਜਾ ਕੇ ਉੱਥੇ, ਲਓ ਬਾਈਟ ਲਓ ਤੇ ਜੇ ਕੋਈ ਗੱਲ ਕਰ ਜੂ ਤਾਂ ਗੱਲ ਕਰਿਓ। ਉਹਨਾਂ ਦੀ ਵੀ ਕੋਈ ਸੁਣਦਾ ਨਹੀਂ ਆ। ਮੰਨ ਲਾ ਕੋਈ ਰਾਤ ਬਰਾਤੇ ਕੋਈ ਇੱਥੋਂ ਹੋ ਜੇ, ਕੋਈ ਘਟਨਾ ਹੋ ਜੇ, ਕੋਈ ਇਸ ਤਰ੍ਹਾਂ ਦੀ ਹੋ ਜੇ, ਕਿਤੇ ਜਾਣਾ ਵੀ ਉਹ ਪੁਲਿਸ ਵਾਲੇ ਕਿੱਥੇ ਜਾਣਗੇ? ਇੱਥੇ ਗੱਡੀ ਭਾਵੇਂ ਪਲਟ ਜੇ ਪੁਲਿਸ ਵਾਲਿਆਂ ਦੀ, ਐਡਾ ਮਾੜਾ ਹਾਲ ਆ।
ਤੁਹਾਡਾ ਕੀ ਨਾਮ ਬਾਪੂ ਜੀ?
ਮੇਰਾ ਨਾਮ ਬਲਬੀਰ ਸਿੰਘ ਜੀ।
ਬਾਪੂ ਜੀ, ਕੀ ਕੀ ਦਿੱਕਤਾਂ ਆਉਂਦੀਆਂ ਜਦ ਇੱਕ ਮੀਂਹ ਨਾਲ ਐਡਾ ਬਾਰਿਸ਼ ਨਾਲ ਭਰ ਗਿਆ ਪੂਰਾ ਬੱਸ ਸਟੈਂਡ, ਖੱਡੇ ਨੇ, ਕੀ ਕੀ ਦਿੱਕਤਾਂ ਆਉਂਦੀਆਂ ਜੀ?
ਇਹ ਦਿੱਕਤ ਤੇ ਇਹ ਆ ਵੀ ਤੁਹਾਨੂੰ ਪ੍ਰਧਾਨ ਸਾਹਿਬ ਨੇ ਦੱਸ ਹੀ ਦਿੱਤਾ ਵਾ, ਬਾਕੀ ਤੁਸੀਂ ਸਾਰਾ ਕੁਝ ਵੇਖਿਆ ਵਾ। ਗੱਡੀਆਂ ਦੇ ਪੱਟਿਆਂ ਦੀ ਮੇਨ ਗੱਲ ਆ। ਬਾਕੀ ਆਵਾਜਾਈ ਕੋਈ ਐਕਟਿਵਾ ਤੇ ਆਉਂਦਾ, ਕੋਈ ਮੋਟਰਸਾਈਕਲ ਤੇ ਆਉਂਦਾ, ਅਸੀਂ ਕਿਤੇ ਰੋਜ਼ ਦਿਹਾੜੀ ਦੋ ਤਿੰਨ ਡਿੱਗੇ ਵੇਖਦੇ ਆ, ਤੇ ਜਿਹੜਾ ਇੱਕ ਵਾਰੀ ਚਿੱਕੜ ਦੇ ਵਿੱਚ ਡਿੱਗ ਜਾਂਦਾ ਉਹ ਬਾਕੀ ਉਹਦਾ ਹਾਲਾਤ ਤੁਸੀਂ ਕੀ ਆ। ਇਹ ਅੱਡੇ ਵਾਲਿਆਂ ਨੂੰ ਜਾ ਕੇ ਸਾਡੀ ਯੂਨੀਅਨ ਨੇ ਕਿਹਾ ਵਾ, ਤੇ ਪਹਿਲੋਂ ਸੁੱਕ ਪੁੱਕੇ ਦੇ ਵਿੱਚ ਵੀ ਉਹਨਾਂ ਨੂੰ ਲਾਰੇ ਲਾ ਛੱਡੇ ਆ। ਹੁਣ ਤੇ ਚਲੋ ਆਹ ਮਹੀਨਾ ਮੀਂਹ ਦੇ ਨਾਲ ਲੰਘ ਗਿਆ, ਹੁਣ ਤੇ ਉਹਨਾਂ ਦਾ ਅਸੀਂ ਕੋਈ ਗਾੜੀਓਂ ਜਵਾਬ ਨਹੀਂ ਦੇ ਸਕਦੇ। ਉਹ ਕਹਿੰਦੇ ਸੁੱਕ ਪਕਾ ਹੋਊਗਾ ਤੇ ਕਰਾਂਗੇ। ਪਹਿਲੋਂ ਜਦੋਂ ਸੁੱਕ ਪਕਾ ਸੀ ਉਦੋਂ ਵੀ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਅੱਛਾ, ਮੀਂਹ ਕਿਹੜਾ 12 ਮਹੀਨੇ ਪੈਂਦਾ ਰਹਿੰਦਾ? ਮੀਂਹ ਕਿਤੇ ਨਾ ਕਿਤੇ ਸਾਉਣ ਦੇ ਮਹੀਨੇ ਜ਼ਿਆਦਾ ਪੈਂਦਾ ਜਾਂ ਵੱਧ ਤੋਂ ਵੱਧ ਜਦ ਸਰਦੀਆਂ ਸ਼ੁਰੂ ਹੁੰਦੀਆਂ ਉਦੋਂ ਪੈਂਦਾ, ਜਦ ਸੁੱਕਾ ਹੁੰਦਾ ਉਦੋਂ ਵੀ ਨਹੀਂ ਠੀਕ ਕਰਕੇ ਜਾਂਦੇ।
ਹੁਣ ਉਹਨਾਂ ਦਾ ਇਹੋ ਹੀ ਬਹਾਨਾ ਵਾ ਵੀ ਬਾਰਿਸ਼ ਹਟੂਗੀ ਤੇ ਅਸੀਂ ਬਾਰਿਸ਼ ਹਟਣ ਤੋਂ ਬਾਅਦ ਜਦੋਂ ਸੁੱਕ ਪਕਾ ਹੋ ਜਾਊਗਾ, ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਕਰ ਦਾਂਗੇ। ਸਾਡਾ ਕਈ ਵਾਰੀ ਉਹਨਾਂ ਨਾਲ ਇਹੋ ਝੜਪ ਹੋਈ ਆ। ਸਫਾਈ ਦਾ ਹਾਲ ਇੱਥੇ ਇੰਨਾ ਮੰਦਾ ਵਾ ਕਿ ਤੁਸੀਂ ਚਾਰ ਚੁਫੇਰੇ ਬੱਸ ਸਟੈਂਡ ਤੇ ਘੁੰਮ ਕੇ ਵੇਖਿਆ ਵਾ, ਕਿਤੇ ਸਫਾਈ ਕੋਈ ਨਹੀਂ ਹੈਗੀ।
ਕਿੰਨੀ ਦੇਰ ਤੋਂ?
ਅਸੀਂ ਤੇ ਆਪ
ਅੱਛਾ, ਕਿੰਨੀ ਕੁ ਵਾਰੀ ਇਹੀ ਲਾਰਾ ਲਾਉਂਦੇ ਰਹੇ, ਕਿੰਨੇ ਸਾਲਾਂ ਤੋਂ ਇਹ ਲਾਰਾ ਲੱਗਦਾ ਆ ਰਿਹਾ?
ਨਹੀਂ ਅਜੇ ਉਹਨੂੰ ਤੇ ਆਇਆਂ ਨੂੰ 5-6 ਮਹੀਨੇ ਹੋ ਗਏ, ਜਿਨ੍ਹਾਂ ਦੇ ਵਿੱਚ ਸਾਡੀ 4 ਵਾਰੀ ਮੀਟਿੰਗ ਹੋ ਚੁੱਕੀ ਆ।
ਪਰ ਤੁਸੀਂ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ, ਕਿੰਨੀ ਕੁ ਸਾਲਾਂ ਤੋਂ ਇਹੀ ਹਾਲ ਹੈ ਬੱਸ 'ਚ?
ਅਸੀਂ ਤੇ 2004 ਤੋਂ ਪਹਿਲੋਂ ਦੇ ਇੱਥੇ ਵਾਂ।
ਕਿੰਨੇ ਕੁ ਸਾਲ ਹੋ ਗਏ ਐਸੇ ਹਾਲਾਤ?
ਚੱਲ ਲਾ ਲਓ 24, 20, 22 ਸਾਲ, 25 ਸਾਲ ਹੋ ਗਏ।
ਉਦੋਂ ਦੇ ਇਹੀ ਹਾਲ?
ਨਹੀਂ, ਉਦੋਂ ਦਾ ਨਹੀਂ ਹਾਲ, ਕੁਝ ਠੀਕ ਸੀ। ਤੇ ਜਦੋਂ ਅੱਡਾ ਨਵਾਂ ਬਣਿਆ ਉਦੋਂ ਵਾਲਾ ਕੁਝ ਠੀਕ ਸੀ, ਪਰ ਜਿਹੜਾ ਵੀ ਆਉਂਦਾ ਰਿਹਾ ਅਣਗਹਿਲੀ ਦੇ ਨਾਲ ਹੀ ਆ। ਇੱਕ ਵਾਰੀ ਅਸੀਂ ਸਾਡੀ GM ਨਾਲ ਮੀਟਿੰਗ ਹੋਈ, ਅਸੀਂ ਸਾਰੀ ਯੂਨੀਅਨ ਦੇ ਸਾਰੇ ਮੇਨ ਮੇਨ ਸਟਾਫ ਗਏ। ਉਹ ਕਹਿੰਦਾ ਵੀ ਜੇ ਤੁਸੀਂ ਕਹੋ ਮੈਂ ਜੇਬ 'ਚੋਂ 500 ਰੁਪਈਆ ਵੀ ਨਹੀਂ ਖਰਚ ਸਕਦਾ। ਇੱਥੋਂ ਤੱਕ ਉਹਨੇ ਸਾਡੇ ਨਾਲ ਗੱਲਬਾਤ ਕੀਤੀ ਆ। ਇਹ ਬਿੱਲ ਪਾਸ ਹੋਊਗਾ ਤੇ ਫੇਰ ਸੜਕ ਬਣੇਗੀ, ਮੈਂ ਜੇਬ 'ਚੋਂ ਆਖੋ ਤੇ 500 ਰੁਪਈਏ ਤੱਕ ਵੀ ਨਹੀਂ ਖਰਚੂੰਗਾ।
ਤੁਸੀਂ 2004 ਤੋਂ ਇੱਥੇ ਰਹਿ ਰਹੇ ਹੋ, ਮਤਲਬ 20 ਸਾਲਾਂ 'ਚ ਹਾਲਾਤ ਵਿਗੜੇ ਹੀ ਹੈ, ਸੁਧਰੇ ਨਹੀਂ ਹੈ।
ਸੁਧਰੇ ਨਹੀਂ, ਮਾਸਾ ਨਹੀਂ ਸੁਧਰੇ, ਵਿਗੜੇ ਹੀ ਆ। ਇੱਥੇ ਬਹੁਤ ਕੁਝ ਚੋਰੀਆਂ ਸਾਡੀਆਂ ਖਲੋਤੀਆਂ ਗੱਡੀਆਂ ਦੀਆਂ, ਪੁਲਿਸ ਚੌਂਕੀ ਬੱਸ ਸਟੈਂਡ ਦੇ ਸਾਹਮਣੇ ਆ, ਖਲੋਤੀਆਂ ਸਾਡੀਆਂ ਗੱਡੀਆਂ ਦੀਆਂ 110 ਰਾਤ ਦੀ ਪਰਚੀ ਜੇ, ਜੇ 2 ਘੰਟਿਆਂ ਤੋਂ ਵੱਧ ਹੋ ਜੇ ਤੇ 220, ਜੇ ਵੱਧ ਹੋ ਜੇ ਤੇ 330। ਪਰ ਸਾਡੀਆਂ ਖਲੋਤੀਆਂ ਗੱਡੀਆਂ ਦਾ ਡੀਜ਼ਲ ਵੀ ਨਿਕਲਦਾ ਜੇ, ਬੈਟਰੀ ਵੀ ਨਿਕਲਦੇ ਜੇ, ਨੁਕਸਾਨ ਵੀ ਹੁੰਦਾ ਜੇ, ਉਹਦਾ ਕੋਈ ਜ਼ਿੰਮੇਵਾਰ ਨਹੀਂ।
ਤੁਹਾਡਾ ਕੀ ਨਾਮ ਵੀਰ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਜੀ, ਕਿਵੇਂ ਦੇਖਦੇ ਹੋ 110 ਰੁਪਏ ਪਰਚੀ 2 ਘੰਟਿਆਂ ਦੀ 220, ਸਮੇਂ-ਸਮੇਂ ਨਾਲ 100-100 ਰੁਪਏ ਪਰਚੀ 'ਚ ਵਾਧਾ ਹੁੰਦਾ ਜਾਂਦਾ, ਪਰ ਲੱਗਦਾ ਨਹੀਂ ਹੈ ਜਿਹੜੀਆਂ ਇੱਥੇ ਬੈਟਰੀਆਂ ਚੋਰੀਆਂ ਹੁੰਦੀਆਂ, ਬੱਸ ਅੱਡੇ ਦੀ ਸਾਫ਼ ਸਫਾਈ, ਬੱਸ ਅੱਡੇ ਦਾ ਜੋ ਰੱਖ ਰਖਾਵ ਹੈ ਉਹ ਕਿਉਂ ਨਹੀਂ ਕੀਤਾ ਜਾਂਦਾ, ਪੈਸੇ ਜਾ ਕਿੱਥੇ ਰਹੇ ਹੈ?
ਵੇਖੋ ਜੀ, ਸਾਡੀ ਤਾਂ ਜਿਹੜੀ ਨਸ ਤੇ ਹੱਥ ਰੱਖੋਗੇ ਨਾ, ਉਹੀ ਦੁਖਦੀ ਹੈ।
ਪਹਿਲਾਂ ਟਰਾਂਸਪੋਰਟ ਨੂੰ ਲੋਕਡਾਊਨ ਲੈ ਕੇ ਬਹਿ ਗਿਆ, ਉਹਨੇ ਲੱਕ ਤੋੜਤਾ ਸਾਡਾ। ਫਿਰ ਜੇ ਕੋਈ ਸਾਡੀ ਇੱਕ ਅੱਧੀ ਹੱਡੀ ਬਚਦੀ ਸੀ ਜਾਂ ਨਸ ਬਚਦੀ ਸੀ, ਉਹ ਸਾਨੂੰ ਆ ਜਿਹੜਾ ਬੀਬੀਆਂ ਦਾ ਕਿਰਾਇਆ ਮਾਫ ਕਰਤਾ ਸਰਕਾਰਾਂ ਨੇ, ਕੈਪਟਨ ਸਾਹਿਬ ਨੇ ਕਰਕੇ ਕਿਰਾਇਆ ਮਾਫ, ਤੇ ਉਹ ਸਾਡਾ ਜਿਹੜਾ ਸਾਹ ਮਾੜਾ ਮੋਟਾ ਚੱਲਦਾ ਉਹ ਵੀ ਬੰਦ ਕਰਤਾ ਜੀ। ਜਦੋਂ ਹੁਣ ਕਿਤੇ ਤੁਸੀਂ ਵੇਖੋ ਆ ਰੋਡਵੇਜ ਦੀ ਬੱਸ ਗਈ ਆ ਜੀ, ਉਹਦੇ ਵਿੱਚ ਤਕਰੀਬਨ ਘੱਟ ਤੋਂ ਘੱਟ 130 ਤੋਂ 35 ਸਵਾਰੀਆਂ, ਤੇ ਸਾਡੀ ਪ੍ਰਾਈਵੇਟ ਬੱਸ ਲੱਗੂਗੀ ਤੇ ਦੇਖ ਲਓ ਜੋ 5 ਤੋਂ 7 ਸਵਾਰੀਆਂ ਜਾਣਗੀਆਂ ਜੀ। ਉਹ ਤੇ ਚਲੋ ਇੱਕ ਸਾਈਡ ਤੇ ਰਹਿ ਗਿਆ, ਉਹ ਤੇ ਸਭ ਤੋਂ ਵੱਡਾ ਘਾਟਾ ਟਰਾਂਸਪੋਰਟ ਨੂੰ। ਦੂਜੀ ਗੱਲ ਇਹ ਕਿ ਜੀ ਆ ਸਾਡੇ ਬੱਸਾਂ ਦਾ, ਰੋਡਾਂ ਦਾ, ਜਿੱਦਾਂ ਬੱਸ ਸਟੈਂਡ ਦਾ ਲਗਾ ਲਓ ਜੀ, ਐਡੇ ਐਡੇ ਵੱਡੇ ਖੱਡੇ ਨੇ, ਜੇ ਕੋਈ ਬੱਸ ਜਾਂਦੀ ਆ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਵੱਡਾ ਖੱਡਾ ਕਿੱਥੇ ਛੋਟਾ ਖੱਡਾ, ਪਾਣੀ ਨਾਲ ਭਰੇ ਪਏ। ਜਦੋਂ ਬੱਸ ਥਾੜ ਦਿਨ ਵੱਜਦੀ ਉਹਦੇ ਵਿੱਚ ਇੱਕਦਮ ਵੱਜਦੀ, ਕਦੀ ਬੱਸ ਦਾ ਪਟਾ ਟੁੱਟ ਗਿਆ, ਕਦੀ ਬੈਰਿੰਗ ਟੁੱਟ ਗਿਆ, ਕਦੀ ਟਾਇਰ ਪਾਟ ਗਿਆ। ਇਹ ਨੁਕਸਾਨ ਸਾਨੂੰ ਉੱਦਾਂ ਨਹੀਂ ਉੱਠਣ ਦੇਣੇ ਜੀ। ਟਰਾਂਸਪੋਰਟ ਦਾ ਇੰਨਾ ਕੁ ਮੰਦਾ ਹਾਲ ਹੋਇਆ ਪਿਆ ਇਸ ਟਾਈਮ ਕਿ ਘਰ ਤੋਂ ਲਿਆ ਲਿਆ ਕੇ ਸਾਡੇ ਮਾਲਕ ਪੈਸੇ ਪਾ ਰਹੇ ਨੇ ਤੇ ਨਾ ਵਰਕਰਾਂ ਨੂੰ। ਜੇ ਮਾਲਕ ਸਾਡੇ ਦੇ ਘਰ ਪੈਸਾ ਨਹੀਂ ਜਾਊਗਾ ਤੇ ਸਾਨੂੰ ਤਨਖਾਹਾਂ ਕਿੱਥੋਂ ਹੋਣਗੀਆਂ, ਸਾਡੀ ਰੋਜੀ ਰੋਟੀ ਸਾਡੇ ਬੱਚੇ ਕਿੱਥੋਂ ਖਾਣਗੇ ਜੀ?
ਰੱਬ ਨਾ ਕਰੇ ਜੇਕਰ ਬੱਸ ਪਲਟ ਜਾਂਦੀ ਹੈ, ਕਿਸੇ ਸਵਾਰੀ ਦੇ ਉੱਤੇ ਡਿੱਗ ਜਾਂਦੀ ਹੈ, ਫਿਰ ਗੱਲ ਸਾਰੀ ਬੱਸ ਵਾਲੇ ਤੇ ਆ ਜਾਏਗੀ, ਉਸ ਦੀ ਜਾਨ ਦੀ, ਉਸ ਦੀ ਜੋ ਵੀ ਸੱਟ ਸੁੱਟ ਲੱਗੇਗੀ। ਫਿਰ ਇਹ ਕਿਉਂ ਨਹੀਂ ਸਵਾਲ ਚੱਕਦੇ ਕਿ ਉਹਦੀ ਜਿਹੜੀ ਹੈ ਮੁਰੰਮਤ ਕਰ ਦਿੱਤੀ ਜਾਵੇ ਤਾਂ ਜੋ ਇਹ ਹਾਦਸਾ ਹੀ ਨਾ ਵਾਪਰੇ?
ਦੇਖੋ ਜੀ, ਆ ਪਿੱਛੇ ਜਿਹੇ ਹੀ 5-7 ਦਿਨ ਪਏ ਨੇ, ਇੱਥੇ ਰਾਜ ਟਰਾਂਸਪੋਰਟ ਦੀ ਬੱਸ ਖੜੀ ਹੋਣੀ ਆ। ਇਸੇ ਮੁੱਦੇ ਨੂੰ ਲੈ ਕੇ ਇੱਕ ਬੀਬੀ ਬੱਸ ਦੇ ਥੱਲੇ ਆ ਕੇ, ਪ੍ਰੈਗਨੈਂਟ ਬੀਬੀ ਸੀ, ਉਹਦੀ ਡੈਥ ਹੋ ਗਈ, ਠੀਕ ਜੀ। ਪਰ ਉਦੋਂ ਬਾਅਦ ਵੀ ਕਿਸੇ ਨੇ ਸਾਡਾ ਇਹ ਸੁਣਵਾਈ ਨਹੀਂ ਕੀਤੀ। ਕਸੂਰ ਸਾਰਾ ਪ੍ਰਸ਼ਾਸਨ ਦਾ ਹੈ, ਜਿਨ੍ਹਾਂ ਦੇ ਕਰਕੇ ਆ ਸਾਰਾ ਰੋਡ ਟੁੱਟਿਆ ਪਿਆ, ਪਾਣੀ ਭਰਿਆ ਪਿਆ। ਸਾਡੀ ਕੋਈ ਸੁਣਵਾਈ ਨਹੀਂ। ਹਰ ਬੰਦੇ ਨੂੰ ਅਸੀਂ ਕਹਿ ਚੁੱਕੇ ਹਾਂ, ਤੁਹਾਡੇ ਵਰਗੇ ਹੋਰ ਵੀ ਵੀਰ ਬਹੁਤ ਆਏ ਨੇ ਜਿਨ੍ਹਾਂ ਨੂੰ ਆਪਾਂ ਬੋਲਿਆ, ਜਿਨ੍ਹਾਂ ਤੱਕ ਤੁਹਾਡੇ ਥਰੂ ਜਿੱਦਾਂ ਗੱਲਬਾਤ ਪਹੁੰਚਾਈ ਉੱਪਰ ਤੱਕ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। 20 ਸਾਲਾਂ ਦੇ ਵਿੱਚ ਵਿੱਚ ਬੱਸ ਸਟੈਂਡ ਦਾ ਜਿਹੜੇ ਹਾਲਾਤ ਹੋਏ ਨੇ ਨਾ, ਜਦੋਂ ਬੱਸ ਸਟੈਂਡ ਜਾਰੀ ਕੀਤਾ ਗਿਆ ਸੀ ਉਦੋਂ ਬੱਸ ਸਟੈਂਡ ਬਹੁਤ ਸੋਹਣਾ ਸੀ। ਚਲੋ ਜਦੋਂ ਸਰਕਾਰ ਦੇ ਅੰਡਰ ਸੀ ਬੱਸ ਸਟੈਂਡ, ਉਹਨਾਂ ਨੇ ਵੀ ਮਿੱਟੀ ਪਵਾਈ, ਮਾੜਾ ਮੋਟਾ ਕਰੈਨ ਵਗੈਰਾ ਕਰਕੇ ਪੱਧਰਾ ਰੋਡ ਕੀਤਾ ਗਿਆ। ਪਾਣੀ ਮੇਨ ਗੱਲ ਇੱਥੇ ਆ ਜੀ, ਇੱਥੇ ਪਾਣੀ ਦਾ ਨਿਕਾਸ ਹੀ ਹੈ ਨਹੀਂ। ਸਭ ਤੋਂ ਵੱਡੀ ਗੱਲ ਆ ਸੀਵਰੇਜ ਦੀ। ਪਾਣੀ ਜਿਹੜਾ ਕਿੱਥੇ ਖੜ ਜਾਂਦਾ ਉਹਦਾ ਨਿਕਲਣ ਦਾ ਕਿਸੇ ਪਾਸੇ ਜਰੀਆ ਹੀ ਹੈ ਨਹੀਂ। ਜਦੋਂ ਪਾਣੀ ਖੜ ਜਾਂਦਾ ਉਹ ਆਟੋਮੈਟਿਕ ਪਾਣੀ ਖੜਿਆ ਹੋਇਆ ਸੜਕ ਦਾ ਬੇੜਾ ਗਰਕ ਕਰ ਦਿੰਦਾ। ਜਿੰਨੀ ਵਾਰੀ ਮਰਜ਼ੀ ਬਣਾ ਲਓ, ਇਹ ਹਰ ਵਾਰੀ ਟੁੱਟੂਗੀ ਜਿੰਨਾ ਚਿਰ ਪਾਣੀ ਦਾ ਨਿਕਾਸ ਨਹੀਂ ਹੁੰਦਾ। ਬਾਕੀ ਜਿਹੜੀ ਗੱਲ ਹੈ, ਜੇ ਕੋਈ ਐਕਸੀਡੈਂਟ ਹੁੰਦਾ ਉਹ ਪ੍ਰਸ਼ਾਸਨ ਥੋੜ੍ਹੀ ਨਾ ਜ਼ਿੰਮੇਵਾਰੀ ਲੈਂਦਾ ਜੀ। ਉਹਦਾ ਜਿਹੜੇ 300-400 ਰੁਪਏ ਦਿਹਾੜੀ ਲੈਣ ਵਾਲੇ ਡਰਾਈਵਰ ਹੈ ਵਿਚਾਰੇ, ਉਹਨਾਂ ਦੇ ਆਣ ਕੇ ਗੱਲ ਸਾਰੀ ਢੁਕਦੀ ਆ। ਉਹ ਬਾਅਦ 'ਚ ਜਿਹੜੇ ਤਰੀਕਾਂ ਭੁਗਤਣ ਨੂੰ, ਕੇਸ ਭੁਗਤਣ ਨੂੰ ਵਿਚਾਰੇ ਉਹ ਪੈ ਜਾਂਦੇ, ਫਿਰ ਸਾਰਾ ਕੁਝ ਉਹਨਾਂ ਦੇ ਪਰਿਵਾਰ ਤੇ ਜ਼ਿੰਮੇ ਪੈਂਦਾ ਜੀ।
ਕਦੀ ਮੰਤਰੀਆਂ ਦੇ ਘਰਾਂ ਦੇ ਬਾਹਰ, ਸਰਕਾਰਾਂ ਦੇ ਘਰਾਂ ਦੇ ਬਾਹਰ, ਕੋਈ ਵੱਡੇ ਨੁਮਾਇੰਦਿਆਂ ਦੇ ਘਰਾਂ ਦੇ ਬਾਹਰ ਇਸ ਤਰ੍ਹਾਂ ਟੋਏ, ਇਸ ਤਰ੍ਹਾਂ ਗੰਦਗੀ ਦੇਖੀ ਹੈ?
ਕਦੀ ਹੁੰਦਾ ਹੀ ਨਹੀਂ ਜੀ। ਜੇ ਮੰਤਰੀ ਦੇ ਘਰ ਅੱਗੇ ਦਾ ਹੋਊਗਾ ਤੇ ਸਵੇਰ ਨੂੰ ਸਰਕਾਰ ਨਾ ਬੰਦ ਹੋ ਜਾਊਗੀ। ਇਹ ਤਾਂ ਗਰੀਬ ਦੇ ਅੱਗੇ ਸਾਰਾ ਕੁਝ ਹੁੰਦਾ। ਕੀ ਕਹਿੰਦੇ ਕਿ ਕੰਧਾਂ ਗਰੀਬਾਂ ਅੱਗੇ ਕੀਤੀਆਂ ਜਾਂਦੀਆਂ, ਵੱਡੇ ਲੋਕਾਂ ਅੱਗੇ ਥੋੜ੍ਹੀ ਨਾ ਹੁੰਦੀਆਂ।
ਇਹ ਟਰਾਂਸਪੋਰਟ ਦੀ ਸੁਣਵਾਈ ਨਹੀਂ ਹੈਗੀ ਜੀ, ਨਾ ਕਿਸੇ ਦਾ ਏਕਾ ਹੈਗਾ। ਜੇ ਕੋਈ ਇੱਕ ਗੱਲ ਕਰਦਾ ਤੇ ਨਾਲ ਦੋ ਉਹਦੇ ਹਮਦਰਦੀ ਜਿਹੜੇ ਉਹਦੇ ਐਂਟੀ ਹੋ ਜਾਂਦੇ ਆ ਕਿ ਨਹੀਂ ਜੀ, ਇਹ ਤੂੰ ਗੱਲ ਕੀਤੀ ਆ, ਤੇਰਾ ਨੁਕਸਾਨ ਹੋ ਜਾਣਾ, ਉਹ ਹੋ ਜਾਣਾ, ਜੇ ਹੋ ਜਾਣਾ। ਬਾਕੀ ਗੱਲ ਇਹ ਮੰਤਰੀਆਂ ਸੰਤਰੀਆਂ ਤੱਕ ਜੇ ਗੱਲ ਪਹੁੰਚਦੀ ਆ ਤਾਂ ਮੰਤਰੀ ਸੰਤਰੀ ਵੀ ਗੱਲ ਦਬਾਉਂਦੇ ਆ ਨਾ ਕਿ ਇਹਦੇ 'ਚ ਸਰਕਾਰਾਂ ਦੀ ਬਦਨਾਮੀ ਆ। ਆ ਜੋ ਆਮ ਆਦਮੀ ਦੀ ਸਰਕਾਰ ਆਈ ਆ ਜੀ, ਵੇਖੋ ਜੇ ਕੋਈ ਅੱਡੇ ਦੀ 1 ਰੁਪਈਏ ਦੀ ਵੀ ਸੁਣਵਾਈ ਹੋਏ ਤਾਂ ਫਿਰ ਗੱਲ ਕਰੋ ਜੀ। ਨੁਕਸਾਨ ਹੋਇਆ ਹੀ ਆ, ਕਿਸੇ ਨੇ ਇੱਥੇ ਆਣ ਕੇ ਇਹ ਨਹੀਂ ਗਿਆ ਕਿ ਜਾਂ ਅੱਡੇ 'ਚ ਇੰਨੀਆਂ ਵੱਡੀਆਂ ਮੰਦਭਾਗੀ ਘਟਨਾ ਹੋਣ ਡੀਆਂ ਜਾਂ ਨੁਕਸਾਨ ਹੋਣ ਡਿਆ। ਬਾਰਿਸ਼ ਹੁੰਦੀ ਆ, ਸਾਰਾ ਅੱਡਾ ਚੋਂਦਾ ਜੀ। ਮੇਰੇ ਖਿਆਲ ਨਾਲ ਜੇ ਕੋਈ ਮੁਸਾਫਰ ਆਉਂਦਾ ਹੈ, ਜੇ ਕੋਈ ਸਫ਼ਰ ਕਰਨ ਵਾਸਤੇ ਆਉਂਦਾ ਹੈ ਇੱਥੇ, ਤਾਂ ਜਿਹੜਾ ਕੋਈ ਬੈਠਾ ਹੁੰਦਾ ਉਹ ਆਪਣੇ ਲੀੜਾ ਲੱਤਾ ਹੀ ਮਸਾਂ ਬਚਾਉਂਦਾ ਹੈ ਕਿ ਨਹੀਂ ਆਪਾਂ ਸੁੱਖ ਸ਼ਾਂਤੀ ਨਾਲ ਘਰੇ ਪਹੁੰਚ ਜਾਈਏ।
ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਲੋਕ ਆਉਂਦੇ ਨੇ, ਮੁਸਾਫਰ ਆਉਂਦੇ ਨੇ। ਲੱਗਦਾ ਨਹੀਂ ਆਪਣੇ ਅੰਮ੍ਰਿਤਸਰ ਦੀ ਜਿਹੜੀ ਹੈ ਛਵੀ ਖਰਾਬ ਹੋ ਰਹੀ ਹੈ ਕਿ ਅੰਮ੍ਰਿਤਸਰ ਜਾ ਕੇ ਲੋਕੀ ਕਹਿੰਦੇ ਨੇ ਸਿਫਤੀ ਦਾ ਘਰ ਹੈ, ਗੁਰੂ ਨਗਰੀ ਹੈ, ਬਹੁਤ ਸਾਫ਼ ਸਫਾਈ ਹੈ, ਤੇ ਆਉਂਦਿਆਂ ਹੀ ਮਾੜੀ ਛਵੀ ਦਿਖਦੀ ਹੈ ਸਟੇਸ਼ਨ ਜਾਂ ਬੱਸ ਸਟੈਂਡ ਦੀ ਗੱਲ ਕਰ।
ਗੋਲਡਨ ਟੈਂਪਲ ਦੀ ਲਾ ਲਓ, ਪੂਰੀ ਦੁਨੀਆ ਦੇ ਵਿੱਚ ਮਾਨਤਾ ਆ। ਇੱਥੇ ਹਰ ਕੰਟਰੀ, ਹਰ ਦੇਸ਼ ਤੋਂ ਇੱਥੇ ਟੂਰਿਸਟ ਆਉਣਾ ਤੇ ਜਦੋਂ ਆਣ ਕੇ ਇਦਾਂ ਦੇ ਹਾਲਾਤ ਵੇਂਹਦੇ ਨੇ, ਸਾਡੀ ਛਵੀ ਵਿਗੜਦੀ ਹੈ, ਸਾਡੀ ਛਵੀ ਬਣਦੀ ਨਹੀਂ ਆ। ਪੰਜਾਬ ਨੂੰ ਹਰ ਕੋਈ ਗਲਤ ਹੀ ਮੰਨੂਗਾ, ਸਹੀ ਥੋੜ੍ਹੀ ਨਾ ਮੰਨੂਗਾ। ਤੇ ਸਰਕਾਰਾਂ ਨੂੰ ਸੁਣਨਾ ਚਾਹੀਦਾ ਕਿ ਜੇ ਕੋਈ ਟੂਰਿਸਟ ਇੱਥੇ ਆਉਂਦਾ ਆ ਤੇ ਅਸੀਂ ਆਪਣੇ ਪੰਜਾਬ ਦੀ ਸਹੀ ਛਾਪ ਛੱਡੀਏ, ਸਹੀ ਕਰੀਏ। ਜੇ ਕੋਈ ਟੂਰਿਸਟ ਆਉਂਦਾ ਤੇ ਜਾ ਕੇ ਦੂਜੇ ਦੇਸ਼ਾਂ 'ਚ ਵੀ ਸਾਨੂੰ ਸਹੀ ਮਾਨਤਾ, ਸਾਡਾ ਸਹੀ ਬੋਲੇ ਕਿ ਨਹੀਂ ਅਸੀਂ ਪੰਜਾਬ ਤੋਂ ਘੁੰਮ ਗਏ ਆ, ਪੰਜਾਬ ਵਧੀਆ ਹੈ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਨਸੀਬ ਸਿੰਘ ਆ, ਨਿਊ ਦੀਪ ਟਰਾਂਸਪੋਰਟ ਤੋਂ ਕੰਮ ਕਰਦਾ ਮੈਂ।
ਕੀ ਕਹਿਣਾ ਚਾਹੋਗੇ, ਸਮਾਰਟ ਸਿਟੀ ਦੇ ਹਾਲ ਜਦ ਦੇਖਦੇ ਆ, ਬੱਸ ਅੱਡੇ ਦੇ ਕੀ ਹਾਲ ਨੇ?
ਸਮਾਰਟ ਸਿਟੀ ਤਾਂ ਹੈ ਹੀ ਨਹੀਂ, ਆਹ ਤਾਂ ਜ਼ੀਰੋ ਆ, ਬਿਲਕੁਲ ਜ਼ੀਰੋ ਆ। ਹੈ ਕੀ ਆ, ਇਹ ਜਿਹੜੇ ਖੱਡੇ ਆ, ਜੇ ਕੋਈ ਬੱਸ ਭਜਾ ਕੇ ਨਿਕਲਦਾ ਟਾਈਮ ਉਹਨਾਂ ਕੋਲ ਪਟੇ, ਕਈਆਂ ਗੱਡੀਆਂ ਟੁੱਟ ਜਾਂਦੀਆਂ, ਕਮਾਨੀਆਂ ਝੜ ਜਾਂਦੀਆਂ ਨੇ। ਇੱਕ ਪਰ ਬੱਸ ਦੀ 110 ਰੁਪਏ ਅੱਡਾ ਫੀਸ ਲਈ ਜਾ ਰਹੀ ਆ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਕਿੰਨੀ ਵਾਰ ਇਹਨਾਂ ਨੂੰ ਲਿਖ ਕੇ ਦੇ ਰਹੇ ਆ, ਫਿਰ ਕਹਿੰਦੇ ਨੇ ਦੁਬਾਰਾ ਪਰਚੀ ਮਗਰ ਭੱਜੇ ਫਿਰਨਗੇ ਸਾਡੇ ਮਗਰ।
ਇਹ ਬੱਸ ਲੰਘਦੀ ਪਈ ਹੈ, ਰੱਬ ਨਾ ਕਰੇ ਜੇ ਬੱਸ ਪਲਟ ਜਾਂਦੀ ਹੈ ਟੋਏ 'ਚ ਵੱਜ ਕੇ ਫੇਰ?
ਵੱਡੇ ਵੱਡੇ ਖੱਡਿਆਂ ਦੇ ਵਿੱਚ ਬੱਸ ਵੱਜਦੀ ਆ, ਵੱਡੇ ਵੱਡੇ ਖੱਡਿਆਂ ਦੇ ਵਿੱਚ ਬੱਸ ਵੱਜਦੀ ਆ। 110, 1 ਮਿੰਟ ਦੇ ਵਿੱਚ ਪੰਜ ਪੰਜ ਬੱਸਾਂ ਗੇਟ ਤੋਂ ਨਿਕਲਦੀਆਂ ਬਾਹਰ। ਤੇ ਤੁਸੀਂ ਆਪ ਕੈਲਕੂਲੇਸ਼ਨ ਕਰ ਲਓ ਕਿੰਨਾ ਪੈਸਾ ਸਰਕਾਰ ਨੂੰ ਜਾ ਰਿਹਾ ਤੇ ਉਹਦੇ ਬਦਲੇ ਕਾਰਵਾਈ ਕੁਝ ਵੀ ਨਹੀਂ ਗਈ।
ਲੱਗਦਾ ਨਹੀਂ ਇੱਥੇ ਤੁਹਾਡੇ ਯੂਨੀਅਨ ਦੇ ਪ੍ਰਧਾਨ ਨੂੰ ਅੱਗੇ ਹੋ ਕੇ ਗੱਲ ਕਰਨੀ ਚਾਹੀਦੀ ਹੈ?
ਅਸੀਂ ਕਹਿੰਦੇ ਸਾਰਿਆਂ ਨੂੰ ਆਉਣਾ ਚਾਹੀਦਾ, ਜਿੰਨੇ ਵੀ ਸਾਡੇ ਭੈਣ ਭਰਾ ਨੇ ਸਾਰਿਆਂ ਨੂੰ ਆਉਣਾ ਚਾਹੀਦਾ।
ਪੈਸੇਂਜਰ ਕਿੰਨੇ ਕੁ ਦੁਖੀ ਹੁੰਦੇ, ਕਿਉਂਕਿ ਜਦ ਬੱਸ ਅੱਡੇ ਦੇ ਵਿਚਕਾਰ ਜਦ ਸਵਾਰੀ ਉਤਾਰਦੇ ਆ ਤਾਂ ਬਾਹਰ ਤੱਕ ਜਾ ਹੀ ਨਹੀਂ ਸਕਦੀ ਸਵਾਰੀ।
ਹੁਣ ਜਲਦੀ ਕੱਢਦੇ ਆ, ਸਾਨੂੰ ਜਲਦੀ ਹੁੰਦੀ ਆ। ਇਹ ਜਿਹੜੇ ਖੱਡਿਆਂ ਦੇ ਵਿੱਚ ਜਦੋਂ ਗੱਡੀ ਭਜਾ ਕੇ ਤੁਰਦੇ ਆ, ਉਹਨਾਂ ਦੇ ਦੂਸਰੇ ਦੇ ਉੱਪਰ ਸਾਫ਼ ਸੁਥਰੇ ਕੱਪੜੇ ਪਾਏ ਹੁੰਦੇ ਪੈਸੇਂਜਰ ਦੇ, ਉਹਨਾਂ ਦੇ ਉੱਪਰ ਛਿੱਟੇ ਵੀ ਪੈਂਦੇ ਆ।
ਤੁਸੀਂ ਕਿਵੇਂ ਦੇਖਦੇ ਹੋ ਜੀ, ਕੀ ਹਾਲ ਨੇ ਬੱਸ ਸਟੈਂਡ ਦੇ ਅੱਡਿਆਂ ਦੇ?
ਇਹ ਹਾਲਤ ਹੈ, ਇੰਟਰ ਹੋਣਾ ਔਖਾ ਜੀ ਬੱਸ ਸਟੈਂਡ ਤੇ। ਇੰਟਰ ਹੋ ਕੇ ਵੇਖ ਲਓ, ਤੂੰ ਜੁੱਤੀ ਲਾਹ ਕੇ ਇੰਟਰ ਹੋਵੋਗੇ।
ਬਾਕੀ ਸ਼ਹਿਰਾਂ ਦੇ ਬੱਸ ਸਟੈਂਡ ਦੇਖੇ ਆ ਕਦੀ, ਆਹ ਹਾਲ ਬਣੇ ਦੇਖੇ ਉਹਨਾਂ ਦੇ?
ਸਭ ਤੋਂ ਮਾੜੀ ਗੰਦੀ ਹਾਲਤ ਇਹਦੀ ਇਸ ਵੇਲੇ।
ਮੱਛੀਆਂ ਛੱਡਣੀਆਂ ਉਹਨਾਂ, ਮੱਛੀਆਂ ਛੱਡਣੀਆਂ ਇੱਥੇ।
ਇੱਕ ਮੀਂਹ ਦੇ ਨਾਲ ਜੇ ਬੱਸ ਸਟੈਂਡ ਦਾ ਆਹ ਹਾਲ ਹੋ ਗਿਆ ਹੈ, ਤੇ ਮਾਨ ਸਾਹਿਬ ਨੂੰ ਲੱਗਦਾ ਨਹੀਂ ਹੈ ਜਾਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਕਾਰਪੋਰੇਸ਼ਨ ਨੂੰ ਲੱਗਦਾ ਨਹੀਂ ਇੱਥੇ ਵੀ ਸਾਫ਼ ਸਫਾਈ ਰੱਖਣੀ ਚਾਹੀਦੀ ਹੈ?
ਬੰਦਾ ਚੀਜ਼ ਹੀ ਕੋਈ ਨਹੀਂ ਰਹੀ, ਪ੍ਰਸ਼ਾਸਨ ਦਾ ਮਤਲਬ ਹੀ ਕੋਈ ਨਹੀਂ ਬਣਦਾ ਤੇ ਪ੍ਰਸ਼ਾਸਨ ਨੇ ਕੀ ਕਰਨਾ?
ਕਹਿੰਦਾ ਬਦਲਾਅ ਬਦਲਾਅ ਆਮ ਸਰਕਾਰ ਦੀ।
ਆ ਤੁਹਾਡੇ ਸਾਹਮਣੇ ਪ੍ਰਸ਼ਾਸਨ ਹੈ ਤੁਹਾਡੇ ਸਾਹਮਣੇ। ਇਹ ਪ੍ਰਸ਼ਾਸਨ, ਇਹ ਦੱਸੋ ਕੀ ਪ੍ਰਸ਼ਾਸਨ ਕਰੇਗਾ ਇਹ?
ਆਹ ਵੇਖੋ ਗੱਡੀ ਉੱਧਰ।
ਤੁਸੀਂ ਚਾਰ ਚੁਫੇਰੇ ਚੱਲ ਜਾਓ।
ਗੱਡੀਆਂ ਪਲਟਣ ਤੱਕ ਜਾਂਦੀਆਂ, ਬੂਟ ਜੁੱਤੀਆਂ, ਬੁਰਾ ਹਾਲ ਹੋ ਜਾਂਦਾ ਵਾ। ਬੰਦੇ ਪਹੁੰਚੇ ਟੰਗ ਟੰਗ ਕੇ ਲੰਘਣ ਡਏ ਬੱਸ ਸਟੈਂਡ ਦੇ ਵਿੱਚ।
ਤੁਸੀਂ ਬੱਸ ਦੇਖ ਸਕਦੇ ਹੋ ਕਿ ਕਿੱਡੀ ਹੌਲੀ ਸਪੀਡ ਦੇ ਵਿੱਚ ਇੱਥੋਂ ਕੱਢੀ ਜਾਂਦੀ ਹੈ, ਕਿਉਂਕਿ ਡਰ ਰਹਿੰਦਾ ਬੱਸ ਪਲਟਣ ਦਾ। ਇਹ ਦੇਖ ਸਕਦੇ ਹੋ ਤਸਵੀਰਾਂ ਅੰਮ੍ਰਿਤਸਰ ਦੇ ਬੱਸ ਅੱਡੇ ਦੀਆਂ ਦਿਖਾ ਰਹੇ ਹਾਂ।
ਤੁਹਾਡਾ ਕੀ ਨਾਮ ਹੈ ਭਾਜੀ?
ਗੁਰਵਿੰਦਰ ਸਿੰਘ ਹੈ ਜੀ।
ਭਾਜੀ ਗੁਰਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਹਾਲ ਇੱਥੇ ਬਣੇ ਆ, ਕੀ ਕੀ ਦਿੱਕਤ ਆਉਂਦੀ ਹੈ, ਕੀ ਕੀ ਹਾਦਸੇ ਤੁਸੀਂ ਇੱਥੇ ਦੇਖਦੇ ਹੋ, ਕਿੰਨੀ ਕੁ ਵਾਰ ਅੱਗੇ ਅਪੀਲ ਕਰਕੇ ਸਹੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ?
ਸਤਿ ਸ਼੍ਰੀ ਅਕਾਲ ਜੀ। ਅਸੀਂ sir all transport private union ਦਾ ਸੀਨੀਅਰ ਮੀਤ ਪ੍ਰਧਾਨ ਆ ਮੈਂ। ਇੱਥੇ ਸਾਨੂੰ ਇੰਨੀ ਕੁ ਜ਼ਿਆਦਾ ਮੁਸ਼ਕਲ ਆਉਂਦੀ ਆ ਵੀ ਜਦੋਂ ਤੇ ਕੋਈ ਮੰਤਰੀ ਇੱਥੇ ਕੋਈ ਆਉਣਾ ਆ, ਇੱਕ ਘੰਟੇ ਦੇ ਵਿੱਚ ਸਾਰੇ ਟੋਏ ਪੂਰ ਦਿੰਦੇ ਨੇ, ਉੱਤੇ ਮੈਟ ਵਿਛਾ ਦਿੰਦੇ ਨੇ, ਸਾਰਾ ਕੁਝ ਐਂ ਕਰ ਦਿੰਦੇ ਆ, 50-50 ਬੰਦੇ ਲਗਾ ਕੇ ਸਾਰਾ ਸਮਾਨ ਚੁਕਾ ਦਿੰਦੇ ਆ ਉਸ ਦਿਨ ਲਈ, ਸਿਰਫ 1-2 ਘੰਟਿਆਂ ਲਈ, ਵੀ ਜਿੱਦਾਂ ਵੀ ਇੱਥੇ ਕੋਈ ਹੈ ਹੀ ਨਹੀਂ ਆ। ਉਹਦੇ ਜਾਣ ਦੀ ਦੇਰ ਹੁੰਦੀ ਆ, ਮਗਰੋਂ ਫੇਰ ਇਹੋ ਕੰਮ ਚੱਲ ਪੈਂਦਾ ਜੀ। ਆ ਸਾਰਾ ਕੁਝ ਤੁਹਾਡੇ ਸਾਹਮਣੇ ਆ, ਹਰ ਵਰਗ ਦਾ, ਹਰ ਕੰਟਰੀ ਤੋਂ ਦੁਨੀਆ ਇੱਥੇ ਆਉਂਦੀ ਆ। ਬੱਸ ਸਟੈਂਡ ਦਾ ਸਰਵਾ ਕਰਵਾ ਕੇ ਸਰਕਾਰੀ ਸਾਰਾ ਇਹਨਾਂ ਨੂੰ ਦੱਸਿਆ ਆ ਵੀ ਕਿੰਨੀ ਤੁਹਾਡੀ ਰਿਪੇਅਰ ਆ, ਕਿੰਨਾ ਚੋਂਦਾ ਆ, ਕਿੰਨਾ ਤੁਸੀਂ ਨਾਰਮਲ ਕੋਈ ਪਰਨਾਲੇ ਬੰਦ ਕਰ ਲਓ, ਸਵਾਰੀਆਂ ਦਾ ਸਮਾਨ ਭੇਜਣ ਦਾ, ਸਵਾਰੀਆਂ ਭੇਜਣ ਦੀਆਂ, ਚੋਰੀਆਂ ਬੇਸ਼ੁਮਾਰ ਆ। ਅਸੀਂ ਆਪਣੇ ਹੱਥੀਂ ਫੜ ਕੇ ਚੋਰ ਅੰਦਰ ਜਾ ਕੇ ਦੇ ਕੇ ਆਉਂਦੇ ਆ। ਕੋਈ ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ ਇੱਥੇ। ਸਾਡੇ ਨਾਲ ਬਹਿ ਕੇ ਵੇਖ ਲਓ, ਇੱਕ ਦਿਨ ਦੇ ਵਿੱਚ ਕਿੰਨੀਆਂ ਚੋਰੀਆਂ ਹੁੰਦੀਆਂ ਨੇ, ਕਿੰਨਾ ਕੁਝ ਇੱਥੇ ਯਾਤਰੀਆਂ ਦੀ ਪਰੇਸ਼ਾਨੀ ਹੁੰਦੀ ਆ। ਕੋਈ ਹੈ ਨਹੀਂ। ਸਾਡੀ ਵੋਲਵੋ ਬੱਸ ਚੰਡੀਗੜ੍ਹ ਤੋਂ ਚੱਲ ਕੇ ਆਈ ਆ, 11:20 ਤੇ ਅੰਦਰ ਵੜਨ ਲੱਗੀ ਆ। ਉਹਦਾ 25,000 ਦਾ ਬੰਪਰ ਆ ਅਗਲਾ। ਅੰਦਰ ਵੜਨ ਲੱਗਿਆਂ ਤਿੰਨ ਚਾਰ ਵਾਰੀ ਹੋ ਕੇ ਦੱਸ ਆਏ ਇਹਨਾਂ ਨੂੰ। ਅੰਦਰ ਵੜਨ ਲੱਗਿਆ ਬੰਪਰ ਦੇ ਦੋ ਪੀਸ ਹੋ ਗਏ ਆ। ਉੱਤੋਂ ਸਾਈਡ ਕਰਾਸ ਜਦੋਂ ਥੱਲੇ ਟੋਏ 'ਚ ਵੱਜੀ, ਅਗਲੀ ਬੱਸ ਜਿਹੜੀ ਖਲੋਤੀ ਉਹਦੇ ਵਿੱਚ ਵੱਜਾ ਜਾ ਕੇ। 72,000 ਦੀ ਸਾਡੀ ਵੋਲਵੋ ਦੀ ਸਾਈਡ ਕਰਾਸ ਦੀ ਜੋੜੀ ਆ। ਕਿੰਨੇ ਦਾ ਸਾਈਡ? ਇਹ 36,000 ਦਾ ਇੱਕ ਸਾਈਡ ਕਰਾਸ ਬਣ ਗਿਆ ਇੱਕ।
ਫਿਰ ਗੱਲ ਇਹ ਵੀ ਕਹਿੰਦੇ ਨੇ ਕਿ ਬੱਸ ਵਾਲੇ ਬੱਸ ਸਟੈਂਡ ਤੋਂ ਬਾਹਰ ਸਵਾਰੀਆਂ ਕਿਉਂ ਲਾਹੁੰਦੇ ਆ, ਜੇਕਰ ਕੋਈ ਹਾਦਸਾ ਵਾਪਰ ਜੇ, ਲੱਗਦਾ ਨਹੀਂ ਕੋਈ ਬੱਸ ਸਟੈਂਡ ਦੇ ਅੰਦਰ ਜੋ ਆਉਣ ਜੋਗਾ ਛੱਡਿਆ ਗੱਲ ਕਰਦੇ ਆ, ਜੇਕਰ ਕੋਈ ਬੱਸ ਸਟੈਂਡ ਦੇ ਅੰਦਰ ਆਉਣ ਜੋਗੀ ਬੱਸ ਛੱਡੀ ਨਹੀਂ ਗਈ, ਜੇਕਰ ਖੱਡੇ ਇੰਨੇ ਆ ਤਾਂ ਲੋਕੀ ਬਾਹਰ ਹੀ ਉਤਾਰਨਗੇ ਜੀ।
ਨਹੀਂ ਆ ਬੱਸ। ਬੱਸ ਤੁਸੀਂ ਵੇਖ ਲਓ ਵੀ ਇੱਕ ਦਿਨ ਦੇ ਵਿੱਚ ਕਿੰਨੀਆਂ ਬੱਸਾਂ ਅਪ ਡਾਊਨ ਕਰਦੀਆਂ ਨੇ। ਜੇ ਸਾਰੀਆਂ ਬੱਸਾਂ ਆ ਕੇ ਵੜ ਜਾਂਦੀਆਂ ਨੇ ਅੰਦਰ, ਇੱਥੇ ਲਾਉਣ ਨੂੰ ਜਗ੍ਹਾ ਹੀ ਨਹੀਂ ਆ। ਇਹ ਵੀ ਦੇਖੋ ਕੀ ਹਾਲ ਬਣਨ ਡਿਆ। 1 ਨੰਬਰ ਕਾਊਂਟਰ ਤੋਂ ਆ ਗਿਆ 55 ਤੱਕ ਆ ਜਾਓ, ਵਿੱਚੋਂ ਦੀ ਲੰਘ ਕੇ ਵੇਖੋ ਵੀ ਕੀ ਹਾਲ ਬਣਨ ਡਿਆ। ਹਰ ਕਾਊਂਟਰ ਤੇ ਲੜਾਈ, ਕੋਈ ਸਿਸਟਮ ਹੈ ਹੀ ਨਹੀਂ ਆ। ਵਿੱਚੇ ਕੋਈ ਭਾਵੇਂ ਕੋਈ ਕਾਰ ਵਾਲਾ ਲੰਘ ਗਿਆ, ਵਿੱਚੇ ਕੋਈ ਕੋਈ ਲੰਘ ਗਿਆ। ਹਰ ਬਰਸਾਤ ਆਉਣ ਤੋਂ ਪਹਿਲਾਂ ਇੱਥੇ ਥੋੜ੍ਹੀ ਬਹੁਤੀ ਰਿਪੇਅਰ ਕਰਦੇ ਆ ਦੋਨਾਂ ਸਾਈਡਾਂ ਤੋਂ, ਇੱਧਰੋਂ ਵੀ ਜਾ ਕੇ ਕਰਦੇ ਆ ਆਊਟ ਗੇਟ ਤੋਂ, ਇਨ ਗੇਟ ਤੋਂ ਵੀ ਕਰਦੇ ਆ ਵੀ ਕੋਈ ਬੱਸਾਂ ਨੂੰ ਪਰੇਸ਼ਾਨੀ ਮੁਸ਼ਕਲ ਨਾ ਹੋਏ ਕੋਈ। ਪਰ ਕੋਈ ਸੁਣਵਾਈ ਨਹੀਂ, ਕੋਈ ਲੈਣਾ ਦੇਣਾ ਨਹੀਂ ਆ।
ਮੁਸਾਫਰਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਆ ਜਿੱਥੇ ਗਟਰ ਹੈਗੇ ਨੇ ਪਰ ਉਹ ਖੁੱਲੇ ਨੇ। ਜੇਕਰ ਬੱਸ ਦਾ ਟਾਇਰ ਉਸ ਦੇ ਵਿੱਚ ਵੜ ਜਾਂਦਾ ਹੈ, ਉਸ ਦੀ ਜ਼ਿੰਮੇਵਾਰੀ ਕੌਣ ਚੁੱਕੇਗਾ ਜੇਕਰ ਕੋਈ ਹਾਦਸਾ ਵਾਪਰ ਜਾਂਦਾ? ਇਹ ਵੀ ਦੇਖ ਸਕਦੇ ਹੋ ਕਿ ਇਹਨੂੰ ਵੀ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ ਗਿਆ, ਤਾਂ ਜੇਕਰ ਇੱਥੇ ਕੋਈ ਹਾਦਸਾ ਵਾਪਰਦਾ ਹੈ, ਕਿਉਂਕਿ ਮੁਸਾਫਰਾਂ ਦੇ ਵਿੱਚ ਛੋਟੇ ਬੱਚੇ ਵੀ ਹੁੰਦੇ ਨੇ, ਕੋਈ ਜ਼ਿੰਮੇਵਾਰੀ ਚੱਕਣ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲ ਨੇ। ਇਹ ਜਿਹੜਾ ਭਾਜੀ, ਇਹ ਖੱਡਾ ਕਿ ਗਟਰ ਹੈਗਾ ਜੀ?
ਇਹ ਗਟਰ ਆ, ਇਹਦੇ ਬਣੇ ਆ, ਇਹਦੇ ਵਿੱਚ ਪਾਣੀ ਖਲੋ ਜਾਂਦਾ ਜਦੋਂ ਇੱਥੋਂ ਮੀਂਹ ਪੈਂਦਾ ਨਾ, ਤੇ ਇੱਥੇ
ਗੱਡੀ ਵੀ ਡਿੱਗੀ ਹੈ?
ਹਾਂਜੀ ਹਾਂਜੀ, ਪਰਸੋਂ ਡਿੱਗੀ।
ਤੇ ਮੋਟਰਸਾਈਕਲ ਪਤਾ ਹੀ ਨਹੀਂ ਕਿੰਨੀ ਵਾਰ ਵਿਚਾਰੇ ਡਿੱਗ ਚੁੱਕੇ ਆ।
ਅੱਛਾ, ਦੇਰ ਰਾਤ ਜੇਕਰ ਕੋਈ ਆਵੇ, ਜੇਕਰ ਕੋਈ ਬੱਚਾ ਡਿੱਗ ਜੇ, ਕੋਈ ਮੁਸਾਫਰ ਡਿੱਗ ਜੇ, ਕਿ ਕੋਈ ਚੱਕਣ ਵਾਲਾ ਹੋਏਗਾ?
ਬੱਚਾ ਮੈਂ ਕੱਢਿਆ ਇਹਦੇ ਚੋਂ ਆਰ ਕੀ ਜਿੱਦਣ ਮੀਂਹ ਪਿਆ ਵਾ, ਇੱਥੇ ਮੇਰੀ ਗੱਡੀ ਲੱਗੀ ਆ ਤੇ ਲੇਡੀਜ਼ ਦੇ ਨਾਲ ਬੱਚਾ ਤੁਰਿਆ ਆਉਣ ਡਿਆ, ਉਹ ਸਿੱਧਾ ਬੱਚਾ ਇਹਦੇ ਵਿੱਚ। ਔਰ ਮੈਂ ਇੱਥੇ ਲੱਗ ਗਿਆ ਤੇ ਫੜ ਕੇ ਕੱਢਿਆ।
ਜਦੋਂ ਪਾਣੀ ਉੱਤੇ ਹੁੰਦਾ, ਇੰਨੀਆਂ ਸਰਿੰਜਾਂ ਹੁੰਦੀਆਂ ਨਾ ਜਿਹੜੀਆਂ, ਮਤਲਬ ਪਤਾ ਨਹੀਂ ਮੁੰਡੇ ਟੀਕੇ ਟਾਕੇ ਲਾ ਕੇ, ਇੰਨੀ ਕੁ ਸਰਿੰਜ ਹੁੰਦੀ ਨਾ ਵਿੱਚ। ਪਰਸੋਂ ਚੌਥ ਇੱਕ ਗੱਡੀ ਡਿੱਗੀ, ਉਹਦਾ ਪਰਿਵਾਰ ਹੀ ਨਾਲ ਸਾਰਾ, ਤੇ ਜਿਸ ਤਰ੍ਹਾਂ ਨਾਲ ਬੱਚੇ ਹੀ, ਪਤਾ ਨਹੀਂ ਲੱਗਾ ਇਧਰੋਂ ਆਉਣ ਡੇ ਵਿਚਾਰੇ, ਹਨੇਰੇ ਦੇ ਵਿੱਚ ਨਹੀਂ ਹੁਣ ਪਤਾ ਲੱਗਦਾ ਰਾਤ ਨੂੰ, ਉਹ ਵਿਚਾਰੇ ਡਿੱਗ ਪਏ। ਮੁੜ ਕੇ ਉਹਨਾਂ ਨੂੰ ਇੱਥੋਂ ਸਾਰੇ ਇਕੱਠੇ ਕੁੱਠੇ ਕਰਕੇ ਵਿਚਾਰਿਆਂ ਦੀ ਗੱਡੀ ਕੱਢੀ ਵਿੱਚੋਂ, ਤੇ ਹੁਣ ਨਾਲ ਨਿੱਕੇ ਨਿੱਕੇ ਨਿਆਣੇ ਸੀ, ਕਿੰਨਾ ਵਿਚਾਰਾ ਪਰੇਸ਼ਾਨ ਹੋਇਆ।
ਸੋ ਇਹ ਬੱਸਾਂ ਦੇ ਬਾਹਰ ਜਾਣ ਵਾਲੇ ਰਸਤੇ ਦੇ ਉੱਤੇ ਮੌਜੂਦ ਹਨ, ਜਿੱਥੇ ਬੱਸਾਂ ਆਉਂਦੀਆਂ ਤੇ ਹੈਗੀਆਂ ਨੇ, ਲੋਕ ਆਉਂਦੇ ਨੇ ਮੋਟਰਸਾਈਕਲ, ਕਾਰਾਂ ਦੇ ਉੱਤੇ, ਆਟੋ ਇੱਥੋਂ ਲੰਘਦੇ ਨੇ, ਪਰ ਇਹ ਦੇਖੋ, ਜੇਕਰ ਇਹ ਆਟੋ ਅੱਧੇ ਅੱਧੇ ਟਾਇਰਾਂ ਤੱਕ ਡੁੱਬ ਸਕਦਾ ਇਸ ਦੇ ਵਿੱਚ, ਤਾਂ ਵਿਚ ਕਰੋ ਇਹ ਟੋਇਆ ਕਿੰਨਾ ਕੁ ਡੂੰਘਾ ਹੋਏਗਾ। ਇਹ ਦੇਖ ਸਕਦੇ ਹੋ, ਮੋਟਰਸਾਈਕਲ ਦੇ ਅੱਧੇ ਟਾਇਰਾਂ ਤੱਕ ਇਹ ਪਾਣੀ ਜਿਹੜਾ ਇੱਥੇ ਭਰਿਆ ਹੋਇਆ। ਸੋ ਇਹੀ ਅਪੀਲ ਹੈ ਕਿ ਜਿੰਨੀ ਜਲਦ ਤੋਂ ਜਲਦ ਇਹ ਚੀਜ਼ ਸਹੀ ਹੋ ਸਕਦੀ ਹੈ, ਕਰਵਾਈ ਜਾਵੇ, ਕਿਉਂਕਿ ਇੱਕ ਬੱਸ ਦੀ 110 ਰੁਪਏ ਪਰਚੀ ਇੱਕ ਘੰਟੇ ਦੀ ਲਿੱਤੀ ਜਾਂਦੀ ਹੈ। ਇੱਕ ਇੱਕ ਘੰਟੇ ਅਨੁਸਾਰ 100-100 ਰੁਪਈਆ, ਜਿਵੇਂ ਉਹਨਾਂ ਨੇ ਦੱਸਿਆ, ਵਾਧਾ ਜਾਂਦਾ। ਸੋ ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਆਵਾਜ਼ ਦੇ ਲਈ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ। ਸਮਾਰਟ ਸਿਟੀ ਦੇ ਹਾਲ ਜਦ ਦੇਖਦੇ ਆ, ਬੱਸ ਅੱਡੇ ਦੇ ਕੀ ਹਾਲ?
ਸਮਾਰਟ ਸਿਟੀ ਤਾਂ ਹੈ ਹੀ ਨਹੀਂ।
ਕੀ ਹਾਲ ਨੇ ਬੱਸ ਸਟੈਂਡ ਦੇ ਅੱਡੇ?
ਇਹ ਹਾਲ ਤਾਂ ਇਹ ਐਂਟਰ ਹੋਣਾ ਔਖਾ ਜੀ, ਬੱਸ ਸਟੈਂਡ ਦੇ ਅੰਦਰ ਐਂਟਰ ਹੋ ਕੇ ਵੇਖ ਲਓ, ਜੁੱਤੀ ਲਾਹ ਕੇ ਐਂਟਰ ਹੋਗੇ।
ਸ਼ਹਿਰਾਂ ਦੇ ਬੱਸ ਸਟੈਂਡ ਦੇਖੇ ਕਦੀ, ਆਹ ਹਾਲ ਬਣੇ ਦੇਖੇ ਉਹਨਾਂ ਦੇ?
ਮੱਛੀਆਂ ਛੱਡਣੀਆਂ ਇੱਥੇ।
ਅੰਮ੍ਰਿਤਸਰ ਜ਼ਿਲ੍ਹਾ ਸਮਾਰਟ ਸਿਟੀ ਆ ਤੇ ਵੇਖੋ ਇੱਥੋਂ ਦਾ ਹਾਲ ਵੇਖੋ ਵੀ ਹੈਗੀ ਕੋਈ ਸਮਾਰਟ ਸਿਟੀ?
ਬੱਸ ਅੱਡਾ ਸਮਾਰਟ ਸਿਟੀ ਦੇ ਵਿੱਚ ਨਹੀਂ ਆਉਂਦਾ?
ਆਉਂਦਾ ਜੀ, ਆਉਂਦਾ, ਪਰ ਵੇਖ ਲਓ ਆ ਸਮਾਰਟ ਸਿਟੀ ਆ, ਇੱਥੇ ਕਿਸੇ ਨੇ ਵੇਂਦਾ ਹੀ ਨਹੀਂ, ਕੋਈ ਪੁੱਛਦਾ ਹੀ ਕਿਸੇ ਨੂੰ ਕੱਖ ਨਹੀਂ ਆ।
ਹੁਣ ਤੇ ਚਲੋ ਆ ਮਹੀਨਾ ਮੀਂਹ ਦੇ ਨਾਲ ਲੰਘ ਗਿਆ, ਹੁਣ ਤੇ ਉਹਨਾਂ ਦਾ ਅਸੀਂ ਕੋਈ ਗਾੜੀਓਂ ਜਵਾਬ ਨਹੀਂ ਦੇ ਸਕਦੇ। ਉਹ ਕਹਿੰਦੇ ਸੁੱਕ ਪਕਾ ਹੋਊਗਾ ਤੇ ਕਰਾਂਗੇ। ਪਹਿਲਾਂ ਜਦੋਂ ਸੁੱਕ ਪਕਾ ਸੀ, ਉਦੋਂ ਵੀ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਮੀਂਹ ਕਿਹੜਾ 12 ਮਹੀਨੇ ਪੈਂਦਾ ਰਹਿੰਦਾ? ਮੀਂਹ ਕਿਤੇ ਨਾ ਕਿਤੇ ਸਾਉਣ ਦੇ ਮਹੀਨੇ ਜ਼ਿਆਦਾ ਪੈਂਦਾ ਜਾਂ ਵੱਧ ਤੋਂ ਵੱਧ ਜਦ ਸਰਦੀਆਂ ਸ਼ੁਰੂ ਹੁੰਦੀਆਂ ਉਦੋਂ ਪੈਂਦਾ। ਜਦ ਸੁੱਕਾ ਹੁੰਦਾ ਉਦੋਂ ਵੀ ਨਹੀਂ ਠੀਕ ਕਰਕੇ ਜਾਂਦਾ।
ਹੁਣ ਉਹਨਾਂ ਦਾ ਇਹੋ ਹੀ ਬਹਾਨਾ ਵਾ।
ਦੇਖਦੇ ਹੋ, 110 ਰੁਪਏ ਪਰਚੀ 2 ਘੰਟਿਆਂ ਦੀ 220, ਸਮੇਂ-ਸਮੇਂ ਨਾਲ 100-100 ਰੁਪਏ ਪਰਚੀ 'ਚ ਵਾਧਾ ਹੁੰਦਾ ਜਾਂਦਾ ਹੈ। ਪਰ ਲੱਗਦਾ ਨਹੀਂ ਹੈ ਜਿਹੜੀਆਂ ਇੱਥੇ ਬੈਟਰੀਆਂ ਚੋਰੀਆਂ ਹੁੰਦੀਆਂ, ਬੱਸ ਅੱਡੇ ਦੀ ਸਾਫ਼ ਸਫਾਈ, ਬੱਸ ਅੱਡੇ ਦਾ ਜੋ ਰੱਖ ਰਖਾਵ ਹੈ ਉਹ ਕਿਉਂ ਨਹੀਂ ਕੀਤਾ ਜਾਂਦਾ? ਪੈਸੇ ਜਾ ਕਿੱਥੇ ਰਹੇ ਆ?
ਵੇਖੋ ਜੀ, ਸਾਡੀ ਤਾਂ ਜਿਹੜੀ ਨਸ ਤੇ ਹੱਥ ਰੱਖੋਗੇ ਨਾ, ਉਹੀ ਦੁਖਦੀ ਹੈ।
ਇਹ ਵੀ ਕਹਿੰਦੇ ਨੇ ਕਿ ਬੱਸ ਵਾਲੇ ਬੱਸ ਸਟੈਂਡ ਤੋਂ ਬਾਹਰ ਸਵਾਰੀਆਂ ਕਿਉਂ ਲਾਹੁੰਦੇ ਆ, ਜੇਕਰ ਕੋਈ ਹਾਦਸਾ ਵਾਪਰ ਜੇ, ਲੱਗਦਾ ਨਹੀਂ ਕੋਈ ਬੱਸ ਸਟੈਂਡ ਦੇ ਅੰਦਰ ਜੋ
ਇੱਥੇ ਲਾਉਣ ਨੂੰ ਜਗ੍ਹਾ ਹੀ ਨਹੀਂ ਹੈ।
ਮੰਨ ਲਓ ਜੇਕਰ ਬੱਸ ਤੋਂ ਥੱਲੇ ਡਿੱਗਦੀ ਹੈ, ਰੱਬ ਨਾ ਕਰੇ, ਜੇਕਰ ਬੱਸ ਉੱਤੋਂ ਲੰਘ ਜੇ ਜਾਂ ਬੱਸ ਪਲਟ ਜੇ, ਖੱਡੇ 'ਚ ਵੱਜਣਾ, ਜ਼ਿੰਮੇਵਾਰ ਕੌਣ ਚੱਕੇਗਾ ਉਸ ਦੀ?
ਅੰਮ੍ਰਿਤਸਰ ਅੱਡੇ ਵੱਲ ਨਹੀਂ ਕੋਈ ਵੇਂਦਾ, ਬਸ ਇਹ ਆ ਵੀ ਆਪਣਾ ਵੇਂਦੇ ਵੀ ਜੇਬ ਕਿੱਥੋਂ ਭਰਨੀ ਆ, ਉਹ ਆਪਣੀ ਭਰੀ ਜਾਂਦੇ।
ਮੰਤਰੀਆਂ ਦੇ ਘਰਾਂ ਦੇ ਬਾਹਰ, ਸਰਕਾਰਾਂ ਦੇ ਘਰਾਂ ਦੇ ਬਾਹਰ, ਕੋਈ ਵੱਡੇ ਨੁਮਾਇੰਦਿਆਂ ਦੇ ਘਰਾਂ ਦੇ ਬਾਹਰ ਇਸ ਤਰ੍ਹਾਂ ਟੋਏ, ਇਸ ਤਰ੍ਹਾਂ ਗੰਦਗੀ ਦੇਖੀ?
ਕਦੀ ਹੁੰਦਾ ਹੀ ਨਹੀਂ ਜੀ। ਜੇ ਮੰਤਰੀ ਦੇ ਘਰ ਅੱਗੇ ਦਾ ਹੋਊਗਾ ਤੇ ਸਵੇਰ ਨੂੰ ਸਰਕਾਰ ਨਾ ਬੰਦ ਹੋ ਜਾਊਗੀ।
ਬਿਲਕੁਲ ਸਾਹਮਣੇ ਹੀ ਤੁਹਾਡੇ ਪੁਲਿਸ ਚੌਂਕੀ ਹੈ, ਕਿ ਉੱਥੇ ਪੁਲਿਸ ਵਾਲਿਆਂ ਨੇ ਵੀ ਨਹੀਂ